ਦੇਖੀ।
ਸਤਿ ਸ੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਰੱਖੇ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਤੇ ਜੈਸਮੀਨ ਦਾ ਵਿਚਾਰੀ ਦਾ ਥੋੜਾ ਜਿਹਾ ਤੁਹਾਨੂੰ ਪਤਾ ਵੀ ਇਹਦਾ ਮੂਡ ਵੀ ਵਿੱਚ ਥੋੜਾ ਜਿਹਾ ਜਿਹੜੀ ਪ੍ਰੋਬਲਮ ਚੱਲਦੀ ਉਹਦੇ ਕਰਕੇ ਇਹਦਾ ਮਨ ਲੱਗਦਾ ਨਹੀਂ ਹੈਗਾ। ਜੇ ਉਰੇ ਆ ਜਾਂਦੀ ਹੈ ਤਾਂ ਫੂਲ ਨੂੰ ਭੱਜਦੀ ਹੈ, ਜੇ ਫੂਲ ਮਿਲ ਜਾਂਦੀ ਹੈ ਤਾਂ ਮਾਲਾ ਨੂੰ ਆ ਜਾਂਦੀ ਹੈ। ਫਿਰ ਮੈਂ ਰਵਿੰਦਰ ਨੂੰ ਕਿਹਾ ਵੀ ਭਾਈ ਕਿਤੇ ਹੋਰ ਪਾਸੇ ਦੇਖ ਲੈ ਟਿਕਾਣਾ ਜੇ ਕੋਈ ਬਣਦਾ, ਕਿਤੇ ਹਿਮਾਚਲ 'ਚ ਬਣ ਜਾਵੇ, ਚਾਹੇ ਕਿਤੇ ਇੱਧਰ ਜੰਮੂ ਕਸ਼ਮੀਰ ਵੱਲ ਕਿਤੇ ਘੁੰਮ ਫਿਰ ਆਓ।
ਹਾਂਜੀ ਹਾਂ।
ਹਾਂ ਪਰ ਇਹ ਕਹਿੰਦਾ ਵੀ ਜਿਹੜਾ ਹੁਣ ਇਹ ਕਹਿੰਦਾ ਵੀ ਇਹ ਤਾਂ ਚੱਲ ਸਾਨੂੰ ਵੀ ਪਤਾ ਵੀ ਜਿਹੜੀ ਉਹਨੂੰ ਪ੍ਰੋਬਲਮ ਹੈ ਵੀ ਜੇ ਕਿਤੇ ਜ਼ਿਆਦਾ ਢਿੱਲੀ ਮਿੱਸੀ ਹੋਵੇ, ਆਊਟ ਆਫ ਸਟੇਸ਼ਨ ਪਰ ਥੋੜਾ ਜਿਹਾ ਟ੍ਰੀਟਮੈਂਟ ਕਰਾਉਣਾ ਔਖਾ ਹੋ ਜਾਂਦਾ। ਬਾਕੀ ਅਹ, ਪਹੁੰਚ ਗਏ ਜੀ ਇਹ ਸਾਡੇ ਕੋਲ ਜੀ ਆਇਆਂ ਨੂੰ ਉਹਨਾਂ ਨੂੰ। ਤੇ ਇੱਧਰ ਬੈਠੀ ਹੈ ਜੀ ਸੰਦੀਪ ਕੌਰ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਿੱਕੀ ਸਿੰਘ ਦੀ ਗੱਲ ਠੀਕ ਹੈ।
ਹਾਂ
ਜਾਸਮੀਨ ਬਿੰਦਰ ਤੇ ਤੂੰ ਕੱਲੀ ਤੋਂ ਨਹੀਂ ਹੈਂਡਲ ਹੁੰਦੀ ਜੇ ਬਿਮਾਰ ਹੋ ਗਈ। ਤੂੰ ਐ ਕਰੀ ਫੇ ਮੈਨੂੰ ਨਾਲ ਲੈ
ਹਾਂਜੀ ਹਾਂ।
ਲੈ ਲਓ। ਇਹਦਾ ਸਗੀ ਨਾਲ ਪਰਾਂਦਾ ਨਾਲੇ ਜਾਊ। ਹਾਂ
ਜਾਸਮੀਨ ਤੈਨੂੰ ਮੈਂ ਆਦੀ ਵੀ ਸੱਗੀ ਨਾ ਪਰਾਂਦਾ ਜਾਸਮੀਨ ਦਾ ਮੈਨੂੰ
ਪਰਾਂਦਾ ਹੀ ਹੈ ਜਦ ਦੇ ਗਏ ਫੂਲ ਜੇ ਜੈ ਹੁਣ ਮੇਰੀ ਗੱਲ ਸੁਣ, ਆ ਮਹਾਰਾਜ ਦੀ ਕਿਰਪਾ ਨਾਲ ਪ- ਮੈਂ ਕਹਿੰਦਾ ਆ ਹਫਤਾ ਸੁੱਖ ਸ਼ਾਂਤੀ ਨਾਲ ਨਿਕਲਿਆ ਵੀ ਚੱਲ ਅਸੀਂ ਫੂਲ ਨਹੀਂ ਗਏ ਹੈਗੇ। ਆ ਹਫਤੇ ਦੇ ਵਿੱਚ ਹੁਣ ਜੈਸਮੀਨ ਦਾ ਤੀਆ ਗੇੜਾ ਮੱਲਾ ਦਾ ਤੀਆ ਹੀ ਗੇੜਾ।
ਸੁਣੋ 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 ਮੇਰੀ ਗੱਲ।
ਤੇ ਸਗੀ ਨਾਲ ਪਰਾਂਦੇ ਵਾਲੀ ਕੰਮ ਹੋ ਗਿਆ।
ਮੇਰੀ ਗੱਲ ਸੁਣੋ ਪੂਰੀ।
ਹਾਂ।
ਕੱਲ ਵੀ ਮੈਨੂੰ ਜਾਸਮੀਨ ਦਾ ਫੋਨ ਆਇਆ ਤੇ ਵੀ ਮਾਸੀ ਇਹ ਚੱਲ ਆਪਾਂ ਚੰਡੀਗੜ੍ਹ ਨੂੰ ਚੱਲਦੇ ਹਾਂ।
ਮੈਂ ਜਵਾਬ ਦਿੱਤਾ ਵੀ ਮੀਨਾ ਨੂੰ ਭੇਜਣੀ
ਠੀਕ ਹੈ ਇਹਨਾਂ ਨੇ ਜਵਾਬ ਦਿੱਤਾ। ਅੱਜ ਮੇਰਾ ਫੇਰ ਕਹਿੰਦੀ ਸੀ ਚੱਲ ਮੈਂ ਕਿਹਾ ਚੱਲ ਮੈਂ ਕਿਹਾ ਕਚੌਰੀਆਂ ਬਣਾਉਣੀਆਂ।
ਹਾਂ।
ਫਿਰ ਮੈਂ ਨਿਆਣੇ ਨਾਲ ਜਾ ਸਕਦੀ ਆ ਮੇਰੇ ਨਿਆਣੇ ਆ ਉਹ।
ਜਦ ਮੈਂ ਬ- ਇਹ ਮੇਰੇ ਘਰ ਦੇ ਵਿੱਚ ਕੰਮ ਗੋਡੇ ਗੋਡੇ ਹੋਵੇ, ਮੋਢੇ ਮੋਢੇ ਹੋਵੇ, ਫਿਰ ਤੂੰ ਕਹੇ ਵੀ ਮੈਂ ਜਾਣਾ ਉਧਰ। ਤੈਨੂੰ ਇਹ ਵੀ ਪਤਾ ਵੀ ਤੇਰੀ ਦੀਦੀ ਕੱਲ ਕਿਹੜੇ ਹਿਸਾਬ ਨਾਲ ਬਿਮਾਰ ਪਈ ਸਾਰੀ ਦਿਹਾੜੀ ਨਹੀਂ ਪਈ
ਮੈਂ ਐ ਵੀ ਡੀਲ ਕਰ ਲਈ ਤੀ ਜਾਸਮੀਨ ਵੀ 1 ਵਜੇ ਤੱਕ ਮੈਂ ਸਾਗ ਬਣਾ ਦੇਣਾ। ਗੱਲ ਕਰੋ ਵੀ ਸਾਗ ਮੈਂ ਮਿੰਟ 'ਚ ਬਣਾ ਦੇਣਾ, ਮੈਨੂੰ ਜਾਣ ਦੋ।
ਕਿਹੜੀ ਕੋਈ ਨਹੀਂ, ਬਣ ਗਿਆ ਤੇਰਾ ਸਾਗ ਸਵਾ।
ਦੋ ਘੰਟੇ 'ਚ ਸਾਗ ਬਣਾਇਆ ਮੈਂ, ਦੋ ਘੰਟੇ 'ਚ।
ਇਹ ਇਹਦੀ ਭਾਈ ਸ਼ਾਬਾਸ਼ ਹੈ ਬਹੁਤ, ਇਹਨੇ ਸਾਗ ਤਾਂ ਬਣਾਤਾ 2-4 ਘੰਟੇ ਦੇ ਵਿੱਚ। ਪਰ
ਦੋ ਚਾਰ ਸਾਢੇ ਤਿੰਨ ਵਜੇ ਧਰਿਆ ਨਾ, ਦੋ ਵਜੇ ਧਰਿਆ ਤਾਂ ਮੈਂ ਸਾਢੇ ਚਾਰ ਵਜੇ ਨੂੰ ਸਾਗ ਬਣ ਗਿਆ ਤਾਂ।
ਹਾਂ। ਫਿਰ 6:30 ਵਜੇ ਤੋਂ ਚੁੱਲ੍ਹੇ ਪਰ ਸੁੱਟੇ ਮੱਕੀ ਦੀਆਂ ਰੋਟੀਆਂ ਪਕਾ ਕੇ।
ਪੰਜ ਵਜੇ ਮੈਂ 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 ਆਪਣਾ ਆਰਾਮ ਨਾਲ ਕੰਮ ਕਰ ਲੈਂਦੀ, ਮੈਂ ਕਿਹੜਾ ਕਿਤੇ ਜਾਣਾ ਤਾਂ।
ਹਾਂ ਜਾਣਾ ਤਾਂ ਉੱਥੇ ਤਾਂ ਚੱਲ ਕੋਈ ਨਹੀਂ।
ਹਨਾ ਵੀ ਜਸਮੀਨ
ਇਹ ਕਹਿੰਦੇ ਜੇ ਦੇਖ ਇਹ ਇਹ ਸਾਰਾ ਦਾਣੇ ਪਾਣੀ ਦੇ ਖੇਲ ਹੁੰਦਾ। ਜੇ ਤਾਂ ਉੱਥੇ ਜਾ ਕੇ ਚੰਡੀਗੜ੍ਹ ਕੋਈ ਛਕਣਾ ਤਾਂ ਉਹ ਤੇਰੇ ਦਾਣਿਆਂ ਪਰ ਮੋਹਰ ਨਹੀਂ ਤਾਂ ਹੈਗਾ।
ਵੈਸੇ ਮੈਂ ਨਾ ਬਾਹਰ ਦਾ ਛੱਡਤਾ ਖਾਣਾ ਹੁਣ
ਮੋਹਰ ਸੁੱਤੇ ਬੱਲੇ ਓਹੋ।
ਗਾਈ ਨਾ ਖਾਣਾ ਜੁੱਤੀ ਨਾ ਮਾਰੂੰਗੀ ਆ ਜਾ ਮੈਂ ਹੀ ਆ ਜਾਂਦੀ ਆ ਕੋਈ ਨੂੰ ਆ ਜਾ ਕਰੋ ਚਾਚੇ ਨੂੰ ਚਾਚੀ ਬਸ ਕੰਮ ਨੂੰ ਮਾਸੀ ਜ਼ਿਆਦਾ ਹੁੰਦੀ ਹੈ ਨਾ ਦੇ।
ਜੰਮਣੇ ਥੋੜਾ ਜਿਹਾ।
ਨਹੀਂ ਬਈ ਤੁਸੀਂ ਸਾਰੇ ਜਾਣੇ ਤੁਸੀਂ ਦੱਸਿਓ ਉਦੋਂ ਵੀ ਜਦੋਂ ਆਪਾਂ ਖੰਨੇ ਨੂੰ ਗਏ ਤੇ ਉਦੋਂ ਮੈਂ ਪੈਟੀ ਖਾਧੀ ਸੀ।
ਬਾਈ ਪੈਟੀ ਨਹੀਂ ਛੱਡੀ, ਸਮੋਸੇ ਖਾ ਲਏ ਪੀਜ਼ਾ ਖਾ ਲਿਆ।
ਸਮੋਸੇ ਸਮੋਸੇ ਕਿਹੜੇ?
ਜੂਸ ਦੀ 2 ਲੀਟਰ ਵਾਲੀ ਬੋਤਲ ਖਾ ਲਈ ਸਮੋਸੇ।
ਉਹਦੇ ਵਿੱਚੋਂ ਸਿਰਫ ਦੋ ਸਮੋਸੇ ਸਾਰੀਆਂ ਤਾਂ ਵਿੱਕੀ ਖਾ ਗਿਆ ਸਮੋਸੀਆਂ ਉਹ 50 ਰੁਪਏ ਦੀਆਂ ਮਰ ਜਾਣੇ ਸਮੋਸੀਆਂ ਦੀਆਂ ਉਹ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ।
ਹਾਂ ਕਿੰਨੀਆਂ ਸਮੋਸੀਆਂ ਸੀ?
ਕਹਿੰਦੀ ਉੱਥੇ ਵੀ ਪਤਾ ਪੈ- ਪੈਟੀ ਖਾਣ ਦਾ ਜਿਨ੍ਹਾਂ ਦੇ ਘਰ ਗਏ ਤੇ ਪਾ ਕਹਿੰਦੀ ਓਹੋ ਮੇਰੇ ਤੇ ਤਾਂ ਹੀ ਪਾਣੀ ਪੀ ਹੋ ਗਿਆ ਹੁਣ ਮੇਰੇ ਤੇ ਪੈਟੀ ਨਹੀਂ ਖਾ ਹੋਣੀ। ਕਹਿੰਦੀ ਢਿੱਡ ਭਰ ਗਿਆ ਗਲ ਤੱਕ ਭਰ ਗਿਆ ਕਹਿੰਦੀ।
ਨਹੀਂ ਗੱਲ ਆ ਸੀ ਮੈਂ ਦੱਸਦੀ ਆਈ ਸਾਰੀ ਸਟੋਰੀ ਮੈਂ ਦੱਸਦੀ ਮੈਂ ਦੱਸਦੀ ਗਲਤ ਬੋਲ ਗਈ। ਮੈਂ ਨਾ ਲਈ ਤੇ ਰਵਿੰਦਰ ਥੋੜੀਆਂ ਜਿਹੀਆਂ ਸਮੋਸੀਆਂ ਚੱਲ ਪਿਆਰ ਵੀ ਨੇ ਜਿੱਦ ਕਰਿਆ। ਇਹ ਅੱਜ ਵੀ ਮੰਗਦੀ ਕਹਿੰਦੀ ਮੇਰੀਆਂ ਸਮੋਸੀਆਂ ਕਿੱਥੇ ਆ ਦੋਬੋ ਤੇ ਮੈਂ ਇਹਨੂੰ ਕਿਹਾ ਫਿਰ ਇਹਨਾਂ ਨੇ ਪਹਿਲਾਂ ਸਟਾਰਟ ਕਰਤੀਆਂ ਖਾਣੀਆਂ ਚੱਲ ਦੋ ਚ ਮੈਂ ਲੈ ਲਈਆਂ ਬਾਈ ਮਾਤੜ ਨੇ ਲੈ ਲਈਆਂ ਦੋ ਚੋਂ।
ਅੱਛਾ ਜੀ।
ਫੇਰ
ਲੈ, ਇਹ ਤਾਂ ਸੁੱਕੀ ਲੱਕੜ ਪਰ ਬੈਠੀ ਹੈ ਦੋ ਇਹ ਗਿਣਤੀ ਦੋ ਪਰੇ ਰੱਖੀ ਵੀ ਦੋ ਇਹ ਖਾਧੀਆਂ।
ਉਹ ਹੁਣ ਐ ਗਿਣਤਣ ਕੇ ਤਾਂ ਫਿਰ ਬਹੁਤ ਕੁਛ ਹੋ ਜਾਂਦਾ। ਠੀਕ ਹੈ ਤੇ ਦੂਜੀ ਗੱਲ ਫੇਰ ਬਾਈ ਪੀਜ਼ਾ ਲੈ ਲਿਆ ਤਾ ਸੀ।
ਹਾਂ।
ਚੱਲ ਉਹ ਚਾਰ ਪੀਸੇ ਬਣ ਗਏ ਤੇ ਇੱਕ ਇੱਕ ਖਾ ਲਿਆ। ਮੈਂ ਉਹ ਇੱਕ ਖਾ ਕੇ ਹੀ ਰੱਜ ਗਈ ਮੇਰਾ ਜੀ ਨਹੀਂ ਕਰਿਆ ਪੈਟੀ ਖਾਣ ਨੂੰ। ਇਹ ਤੇ ਫੇਰ ਕਿਆ ਕਸੂਰ?
ਫਿਰ ਆਏ ਨਾ ਨਾ ਕਹਿ ਵੀ ਮੈਂ ਪੈਟੀ ਨਹੀਂ ਖਾਧੀ।
ਆਦੀ
ਮੈਂ ਕਿ ਖਾਧਾ ਨਹੀਂ ਪਰ ਮੈਂ ਬਾਹਰਲਾ ਖਾਣਾ ਛੱਡਤਾ। ਪੀਜ਼ਾ ਦਾ ਸਾਲਾ ਅੰਦਰ ਬਣਿਆ ਤਾਂ ਹੈ? ਸਮੋਸਿਆਂ ਵੀ ਥੋੜੀਆਂ ਅੰਦਰ ਹੀ ਬਣੀਆਂ ਤੀ ਉਹ ਵੀ ਇੱਕ ਪੈਟੀ ਬਾਹਰ ਬਣੀ ਤੀ।
ਉਹ ਗੱਲ ਨਹੀਂ ਹੈਗੀ ਵਿਕਰਮ ਸੁਆ ਵੀ ਮੈਂ ਬਾਹਰ ਦਾ ਖਾਣਾ ਘਟਾਤਾ।
ਹਾਂ। ਹਾਂ ਆਏ ਕਹਿ ਤੂੰ ਛੱਡਤਾ ਨਾ ਕਹਿ। ਘਟਾਤਾ ਇਹ ਗੱਲ ਕਹਿ ਸਕਦੀ ਵੀ ਮੈਂ ਘਟਾਤਾ।
ਨਹੀਂ ਗੋਲ ਗੱਪੇ ਤਾਂ ਮੈਂ ਖਾ ਲੈਂਦੀ ਆ ਬਾਹਰ ਦੇ।
ਹਾਂ ਗੋਲ ਗੱਪੇ ਤਾਂ ਤੂੰ ਜਦ ਮਰਜ਼ੀ ਚੱਲ ਜਾਵੇਂ ਰੋਪੜ ਖਾ ਕੇ ਹੀ ਮੁੜਦੀ ਆ। ਉਹ ਭਾਈ ਵਿੱਚ ਇੱਕ ਦਿਨ ਇਹਨੇ ਭਾਈ ਕੋਲ ਗੋਲ ਗੱਪੇ ਖਾਧੇ ਜੀ।
ਖਾ ਕੇ ਮੁੜਦੀ
ਹਾਂ ਇਹਨੂੰ ਲੱਗੇ ਸਵਾਦ। ਉਹਦੇ ਬਾਅਦ ਤਿੰਨ ਵਾਰ ਗੱਡੀ 'ਚ ਉੱਥੇ ਜਾਏ ਭਾਈ ਮਿਲੇ ਨਹੀਂ। ਭਾਈ ਕਹਿੰਦਾ ਜੀ ਮੈਂ ਉਦਣ ਦੀ ਬਿਮਾਰ ਆ ਪਤਾ ਨਹੀਂ ਕਿਹੇ ਜੀ ਨੀਤ ਲਾਈ ਇਹਦੇ ਗੋਲ ਗੱਪਿਆਂ ਨੂੰ।
ਝੂਠ ਹੈ ਝੂਠ ਗੱਪ ਸਾਰਾ ਕੁਛ ਗੱਪ ਗੱਪ ਬਾਈ ਗੱਪ।
ਇਹ ਕਹਿੰਦੀ ਨਹੀਂ ਦੱਸ ਆਉਂਦਾ ਨਹੀਂ ਤਾਂ ਭਾਈ।
ਨਹੀਂ ਬਾਈ ਹਾਂ।
ਇਹਨੇ ਕਹਿੰਦਾ ਆ ਰੀਤ ਨੂੰ ਦਵਾਈ ਦਵਾਉਣ ਗਿਆ ਉਦੋਂ ਕਹਿੰਦੀ ਸ਼ੁਕਰ ਆ ਅੱਜ ਭਾਈ ਹੈਗਾ ਉਰੇ ਕਹਿੰਦੀ ਅੱਜ ਰੇੜੀ ਖੜੀ ਐ ਇਹਦੀ।
ਫਿਰ ਮੈਂ 20 ਰੁਪਏ ਦੇ ਖਾਈ ਕਿਆ ਹੋਗਾ ਵਿਚਾਰੇ ਦੀ ਬੋਣੀ ਕਰਾਤੀ।
ਹਾਂ।
ਰਾਤ ਨੂੰ 7:30 ਵਜੇ ਪੌਣੀ ਕਰਾਈ ਇਹਨੇ 20 ਰੁਪਏ ਦੀ।
ਲੈ ਉਹ ਤਾਂ
ਮੇਰੇ ਨਾਲ ਦਿਨ ਚ ਮਿਲੇ
ਇੱਕ ਤਾਂ ਸਵੇਰੇ 7:30 ਵਜੇ ਤੱਕ ਕਹਿ ਵੀ ਸਕਦੇ ਵੀ ਪੌਣੀ ਕਰਾਤੀ ਭਾਈ ਦੀ।
ਇੰਨੀ ਸਾਜਰੇ ਕਿਹੜਾ ਖੜਦਾ ਗੋਲ ਗੱਪੇ ਵਾਲਾ ਤੂੰ ਵੀ ਬੋਣੀ
ਉਹ
ਇਹ ਲੈ ਤੂੰ ਉਹਦੀ ਗੱਲ ਸਮਝ।
ਭੱਜਣ ਪਿਓ ਕੀ ਰਵਿੰਦਰ ਵੀ ਨਹੀਂ ਬੋਲਦਾ ਮਾਸੀ ਦੇ ਪੱਖ 'ਚ।
ਵੇ ਬੌਣੀ ਕਰ ਹੁੰਦੀ ਆ ਸੰਦੀਪ।
ਉਹ ਤਾਂ ਦੰਦੇ ਕੱਢੀ ਜਾਂਦੇ ਬਸ।
ਬੌਣੀ ਸ਼ਾਮ ਨੂੰ ਹੋਣੀ ਆ।
ਪਹਿਲਾਂ ਰਾਤ ਕਰਾਉਂਦਾ ਹੁੰਦਾ ਬੋਣੀ।
ਰਵਿੰਦਰ ਨੂੰ ਮਿਲਾਓ ਰਵਿੰਦਰ ਮੇਰੀ ਪੱਖ ਦੀ ਗੱਲ ਕਰੂਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੇ ਝੂਠ ਬੋਲਿਆ ਦੇਖ ਲਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੁਖੀ ਤੂੰ ਵੀ ਰਮਨ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਪਤਾ ਕਿਆ ਗੱਲ ਹੈ ਜੀ ਉਰੇ ਆ ਕੇ ਤਾਂ ਨਹੀਂ ਹੁਣ ਮੈਂ ਤਾਂ ਵਿਚਾਲੇ ਫਸ ਜਾਂਦਾ।
ਹਾਂ।
ਮੈਂ ਜੇ ਮਾਸੀ ਜੀ ਦੇ ਵੱਲ ਦੀ ਗੱਲ ਕਰਾਂ ਉਧਰ ਉਧਰ ਚਾਚਾ ਜੀ ਨੇ ਕਹਿਣਾ ਮੇਰੇ ਵੱਲ ਦੀ ਨਹੀਂ ਕਰੀ।
ਤਾਂ ਵੀ ਓਕੇ।
ਜੇ ਚਾਚਾ ਜੀ ਹਾਂਜੀ।
ਗੱਲ ਇਹ ਹੈ ਰਵਿੰਦਰ ਜ਼ਿਆਦਾ ਕੰਮ ਚਾਚੇ ਨੇ ਨਹੀਂ ਆਉਣਾ ਆਉਣਾ ਮਾਸੀ ਨੇ ਹੀ ਹੈ।
ਨਹੀਂ ਮੇਰੀ ਸਿੱਧੀ ਜਿਹੀ ਗੱਲ ਇਹ ਹੈ ਨਾ ਨਾ ਉਹਦੀ ਨਾ ਉਹਦੀ ਸੱਚਾਈ ਬਸ।
ਹਾਂਜੀ। ਹਾਂਜੀ ਹਾਂ ਹਾਂ।
ਨਹੀਂ ਫਿਰ ਐ
ਸੱਚਾਈ ਗੱਲ
ਨਾ ਫਿਰ ਮੈਨੂੰ ਇਹ ਦੱਸੋ ਵੀ ਰਾਤ ਨੂੰ 7:30 ਵਜੇ ਬਾਉਣੀ ਹੁੰਦੀ ਹੁੰਦੀ ਹੈ?
ਹਾਂ ਉਹ ਇਹਨੂੰ ਪੁੱਛ।
ਹਾਂ ਜੀ ਹਾਂ। ਨਹੀਂ ਉਹ ਉਹ ਤਾਂ ਫੇਰ ਹਾਂ ਉਹ ਤਾਂ ਨਾ
ਹਾਂ ਹਾਂ।
ਕਿਉਂ ਨਹੀਂ ਹੁੰਦੀ ਹੈਗੀ?
ਪਾਣਾ
ਕਿਆ?
ਔਰ
ਦੱਸਾਂ ਕਿ
ਮੈਂ ਬੌਣੀ ਰਾਤ ਨੂੰ
ਇਹ ਵੀ
ਦੱਸਾਂ ਇੱਕ ਮਿੰਟ
ਹੋਣੀ ਆ।
ਪਤਾ।
ਇੱਕ ਮਿੰਟ ਮੈਂ ਦੱਸਾਂ ਕਿਉਂ ਮੈਂ ਕਹਿੰਦੀ ਆ ਬੋਣੀ ਹੋਣ ਨੂੰ ਵੀ
ਹਾਂ।
ਹਾਂ।
7 ਵਜੇ ਚਾਹੇ 8 ਵਜੇ ਜੇ ਉਹ ਆ ਕੇ ਹੀ ਖੜਾ ਹੋਇਆ ਨਾ 8 ਵਜੇ ਫਿਰ ਜੇ ਮਾਸੀ ਪਹਿਲਾਂ ਗ੍ਰਾਹਕ ਹੋਵੇ ਤਾਂ ਬੋਣੀ ਹੋਊਗੀ ਉਹਦੀ।
ਹੂੰ ਹੂੰ।
ਜੇ
ਹਾਂ।
ਨਾ ਆ-
ਆਪਾਂ ਨੂੰ ਕਿਆ ਪਤਾ ਵੀ ਉਹ 7 ਵਜੇ ਦਾ ਖੜਾ 6 ਵਜੇ ਦਾ ਖੜਾ ਤੁਸੀਂ ਮੇਰੀ ਮਾਸੀ ਦੇ ਬਰਖਲਾਫ ਕਿਵੇਂ ਹੋ ਸਕਦੇ ਆ?
ਪਹਿਲਾਂ ਐ ਕਰੋ ਗੋਲ
ਹਾਂ ਉਹ
ਇਹ ਵੀ ਹੋ ਸਕਦਾ
ਗੱਪੇ ਵਾਲੇ
ਵੀ ਤੇ ਵਿਚਾਰਾ ਮੈਂ ਹੀ ਤਾਂ ਕਹਿੰਦਾ ਮੈਂ ਜਦ ਕਿਹਾ ਮੈਂ ਵੀ 10 ਰਾਤ ਨੂੰ 7:30 ਵਜੇ ਬੌਣੀ ਹੁੰਦੀ।
ਖਬਰ ਸਾਰੀ ਦਿਹਾੜੀ ਆਇਆ ਹੀ ਨਾ ਹੋਵੇ।
ਹਾਂਜੀ ਹਾਂ। ਨਹੀਂ ਨਹੀਂ ਹਾਂਜੀ ਹਾਂ। ਇਹ ਵੀ ਦਵੱਲੇ ਦੀਆਂ ਗੱਲਾਂ ਕਰੀ ਜਾਂਦਾ। ਇੱਕ ਸਾਈਡ ਇਹ ਵੀ ਨਹੀਂ ਹੁੰਦਾ। ਪਹਿਲਾਂ ਕਹਿੰਦਾ ਵੀਡੀਓ ਤੁਸੀਂ ਚਾਹੇ ਦੁਬਾਰਾ ਰੀਕੈਪ ਕਰਕੇ ਦੇਖ ਲਓ। ਹਾਂਜੀ ਹਾਂ। ਨਹੀਂ ਨਹੀਂ ਹਾਂਜੀ ਹਾਂ।
ਕੌਣ?
ਰਵਿੰਦਰ ਕਹਿੰਦਾ
ਉਹ ਫਿਰ ਉਹ ਦੱਸ ਤਾਂ ਬੈਠੇ ਆ ਵੀ ਮੈਂ ਕਿਆ ਕਰਾਂ। ਮਾਸੀ ਦੀ ਕਰਦਾ ਤਾਂ ਵੀ ਔਖੀ, ਚਾਚੇ ਦੀ ਕਰਦਾ ਤਾਂ ਵੀ
ਨਹੀਂ ਨਹੀਂ।
ਮਾਸੀ ਤੇਰੀ ਕੁੜੀ ਕਰਕੇ ਟੈਨਸ਼ਨ ਨਾ ਲੈ।
ਔਖੀ।
ਨਾ ਮੈਨੂੰ ਮੇਰੇ ਮੁੰਡੇ ਤੇ ਵੀ ਹੌਸਲਾ ਐ ਨਹੀਂ
ਵੈਸੇ ਜੈਸਮੀਨ ਦੀ ਵੀ ਥੋੜੀ ਜਿਹੀ ਗੱਲ ਮੰਨਣ ਵਾਲੀ ਵੀ ਕਿ ਆਪਾਂ ਨੂੰ
ਹਾਂਜੀ ਹਾਂ।
ਜਾਸਮੀਨ ਤੇ ਤਾਂ ਹੈਗਾ ਹੀ ਹੈਗਾ।
ਵੀ ਖਬਰ ਹੈ ਸਾਰੀ ਦਿਹਾੜੀ 'ਚ ਭਾਈ ਨਾ ਆਇਆ ਹੋਵੇ, ਸ਼ਾਮ ਨੂੰ ਕੁਛ ਆਏ ਹੋਣ ਵੀ ਚੱਲ ਮਾਸੀ ਨੂੰ ਚੱਲਦਾ ਹੈ।
ਹੋਰ ਉਦਣ ਮੈਂ ਦੇਖ ਸੁਣ ਜਿੱਦਣ
ਪਹਿਲਾਂ
ਇਹ ਵੀ ਗੱਲ ਹੋ ਸਕਦੀ ਹੈ।
ਰੀਤ ਨੂੰ ਅਸੀਂ 1 ਵਜੇ ਲੈਣ ਗਏ ਆ ਉਦਣ ਭਾਈ ਹੈ
ਪਹਿਲਾਂ ਗੋਲ ਗੱਪੇ ਵਾਲੇ ਨੂੰ ਮਿਲ ਕੇ ਆਉਂਦੇ
ਮੈਨੂੰ ਲੱਗਦਾ ਪਹਿਲਾਂ ਬੇਲਾ ਚੌਂਕ ਖੜਦਾ।
ਨਹੀਂ ਸੁਣੋ ਸੁਣੋ ਗੱਲ ਹੁਣ ਗੱਲ ਹੋ ਗਈ ਗੱਲ ਸਹੀ ਗੱਲ ਆ।
ਸਹੀ ਹੈ ਚੱਲ ਹਾਂ।
ਚਲੋ ਜਿੱਦਣ ਮੈਂ ਰੀਤ ਨੂੰ ਲੈਣ ਗਈ ਸੀ 1 ਵਜੇ ਮੈਂ ਤੇਰੀ ਜਦ ਜਿੱਦ ਕਰਦੀ ਸੀ ਵੀ ਚੱਲ ਤੂੰ ਵੀ ਚੱਲ ਵੀ ਆਪਾਂ ਮੰਡ ਚ ਨੂੰ ਹੋ ਕੇ ਗੋਲ ਗੱਪੇ ਖਾ ਕੇ ਆਉਂਗੇ।
ਹੂੰ। ਹੂੰ।
ਉਦਣ ਭਾਈ ਸੱਚੀ ਨਹੀਂ ਤਾਂ ਉਹ ਟਾਈਮ ਖੜਾ। ਜਿਹੜੇ ਕੋ ਦੂਏ ਕੋਲ ਖਾਧੇ ਤੇ ਮੈਂ ਤੁਹਾਨੂੰ ਘਰ ਨੂੰ ਵੀ ਲੈ ਕੇ ਆਈ ਉਹ ਭਾਈ ਕਹਿੰਦਾ ਮੈਂ ਹੁਣੇ 3 ਵਜੇ ਤਾਜ਼ੇ ਤਾਜ਼ੇ ਬਣਾ ਕੇ ਲੈ ਕੇ ਆਇਆ।
ਚੱਲ।
ਉਹਦੀ ਬੋਣੀ ਕਰਾਈ।
ਚੱਲ ਇੱਕ ਇੱਕ ਮਿੰਟ ਮੇਰੀ ਗੱਲ ਸੁਣ। ਤੂੰ ਹੁਣ ਬੌਣੀ ਮੈਂ ਤਾਂ ਰਾਤ ਨੂੰ 7:30 ਵਜੇ ਉਹਦੀ ਬੌਣੀ ਕਰਾਤੀ। ਤੇ ਤੇ ਪਹਿਲਾਂ ਦੋ ਜਵਾਕ ਉਹਨਾਂ ਦੀ ਮਾਂ ਗੋਲ ਗੱਪੇ ਖਾਣ ਤੋਂ ਆਧਾਰ ਖਾ ਕੇ ਗਏ ਹੋਣੀ ਮੈਨੂੰ ਲੱਗਦਾ। ਬੌਣੀ ਤਾਂ ਉਹਨਾਂ ਨੇ
ਆ ਵੀ
ਆ
ਕਰਾਤੀ।
ਵੀ ਸੰਦੀਪ ਨੇ ਮੋੜੀ ਕਰਾਉਣਾ
ਨਹੀਂ ਤਾਂ ਵੀ ਮਾਸੀ ਨੇ ਕਰਾਤੀ ਚੌਥੇ ਨੰਬਰ ਤੇ ਬੋਣੀ ਮਾਸੀ ਨੇ ਕਰਾਤੀ।
ਉਹ ਨਾਲੇ ਨਾਲੇ ਚਾਚਾ ਜੀ ਗੱਲ ਪਤਾ ਕਿਆ ਹੈ ਜਿਹੜੀ ਲੇਡੀਜ਼ ਦੀ ਫੇਵਰੇਟ ਲੇਡੀਜ਼ ਦੀ ਫੇਵਰੇਟ
ਹਾਂ ਕਿਆ ਹੈ? ਹੈ? ਸੁਣਦਾ ਨਹੀਂ।
ਡਿਸ਼ ਆ।
ਲੈ।
ਹਾਂ ਤਾਂ ਜਾ ਸੁਣ ਬੋਲਣ ਦਾ ਲੇਡੀਜ਼ ਦੀ ਫੇਵਰੇਟ ਡਿਸ਼ ਹੋਵੇ
ਹਾਂ।
ਗੋਲ ਗੱਪੇ।
ਹਾਂ।
ਬੰਦੇ ਦੀ 7 7:30 ਵਜੇ ਤੱਕ ਪਹੁੰਚ ਨਾ ਹੋਵੇ ਇਹ ਹੋ
ਖੜ ਜਾਓ ਜੀ ਖੜ
ਇਹ ਨਹੀਂ ਹੋ ਸਕਦਾ।
ਸਕਦਾ ਜੀ ਇਹਦਾ
ਅੱਜ ਕੱਲ ਬੰਦੇ ਵੀ
ਖੋਲ ਦਿਓ ਖੋਲ ਦਿਓ।
ਇਹਦਾ
ਬਹੁਤ ਖਾਂਦੇ ਆ।
ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਪ੍ਰੂਫਾਂ ਨਾਲ ਗੱਲ ਕਰਦੇ ਆ।
ਇਹਨੇ ਮੇਰੇ ਖਾਂਦੇ ਦੀ ਵੀਡੀਓ ਬਣਾਈ ਵੀ ਹੋਣੀ।
ਖੋਲ ਕੇ ਦਿਖਾਓ। ਖੋਲ ਦਿਖਾਓ ਤੁਸੀਂ।
ਉਹ ਨਾ ਵੀ ਖਾ ਉਹ ਤਾਂ ਖਾ ਹੀ ਲੈਂਦੇ ਆ ਯਾਰ ਬੰਦੇ ਕਿ ਹੁਣ ਜਦ ਦੇਖ ਮੇਰੀ ਗੱਲ ਸੁਣ।
ਹਾਂ।
ਅਸੀਂ ਕਿਹੜਾ ਵਰਤ ਰੱਖਿਆ ਵਾ ਜੀ ਬਾਹਰਲੀਆਂ ਚੀਜ਼ਾਂ ਜਾਂ ਸਾਡੇ ਸਾਹਮਣੇ ਮੇਰੀ ਘਰ ਵਾਲੀ ਉਹ ਖਾਊਗੀ ਇਹ।
ਮੈਂ ਹੁਣ ਕਿਆ
ਤਾਂ
ਹਾਂ, ਹਾਂ।
ਕਰ ਸੁਣੋ
ਦਿਲ ਤਾਂ ਮੇਰਾ ਵੀ ਕਰੂਗਾ
ਹੁਣ ਆਲੇ ਹੁਣ ਆਲੇ ਕਹਿੰਦਾ ਨੇ ਪਨੀਰ ਟਿੱਕਾ ਖਾਦਾ
ਸੁਣੋ ਉਹ ਮੇਰੀ ਸੁਣੋ ਗੱਲ ਮੇਰੀ ਸੁਣੋ ਮੇਰੀ ਸੁਣੋ।
ਵੀ ਪਨੀਰ ਟਿੱਕਾ ਖਾਦਾ ਨੇ
ਉਹ ਮੇਰੇ ਛੱਡ ਦੋ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਸੁਖਵੀਰ ਇੱਕ ਮਿੰਟ।
ਇਹ ਹਾਂ ਵਿੱਕੀ
ਮੈਨੂੰ ਟਾਈਮ ਦਿੱਤਾ ਜਾਵੇ।
ਹਾਂ ਹਾਂ।
ਬਈ ਮੈਂ ਉਸ ਦਿਨ ਕਿਹਾ ਵੀ ਕਿ ਮੈਂ ਮੈਂ 2 ਮਿੰਟ ਤੱਕ ਆਈ ਤੁਸੀਂ ਇੱਥੇ ਖੜੋ।
ਹਾਂ।
ਰੱਬ ਦੇ ਬੰਦੇ ਨੇ ਐਡੀ ਪਲੇਟ ਨਹੀਂ ਟਿੱਕੇ ਦੀ ਖਾ ਲਈ ਉਹ ਤੇ ਇੱਕ ਪੀਸ ਵੀ ਨਹੀਂ ਰੱਖਿਆ
ਨਹੀਂ ਇਹ ਮੈਨੂੰ ਕਹਿ ਕੇ ਗਈ ਮੈਂ ਗੱਡੀ ਖੜਾ ਇੱਥੇ।
ਮੇਰੇ ਗੋਲ ਗੱਪੇ
ਮੈਂ ਜਦ ਉਹਨੂੰ ਹਾਰਨ ਮਾਰਿਆ ਮਾਂ ਵੀ ਇੱਕ ਫੁੱਲ ਪਲੇਟ ਇੱਕ ਪਲੇਟ ਪਨੀਰ ਟਿੱਕੇ ਦੀ ਬਣਾ ਦੇ। ਮੈਂ ਤਾਂ ਗੋਲ ਗੱਪੇ ਖਾਊਂਗੀ। ਐ ਕਹਿ ਕੇ ਲੰਘ ਗਈ। ਮੈਂ ਕਹਾ ਹੱਥ ਰੱਖਣਾ ਇਹਨੂੰ ਦੱਸ ਜਾਏ ਕਿ ਮੈਨੂੰ ਤਾਂ ਪਹਿਲੇ
ਹਾਂ ਠੀਕ ਹੈ ਇਹ ਗੱਲ ਵਿੱਕੀ
ਚੱਲ ਠੀਕ ਆ।
ਪਹਿਲੇ ਹੀ ਸੁਣਾ ਗਈ ਜਦ ਮੈਨੂੰ ਇਹ।
ਚੱਲ ਮੰਨਦੀ ਮੈਂ ਕ- ਮੈਂ ਤੁਹਾਨੂੰ ਕਦੇ ਵੀ ਪਨੀਰ ਟਿੱਕੇ ਦਾ ਮਿਹਣਾ ਦਿੱਤਾ।
ਬੜੀ ਹੋਈ।
ਤੁਸੀਂ ਮੈਨੂੰ ਗੋਲ ਗੱਪਿਆਂ ਦਾ ਮਿਹਣਾ ਦਿੰਦੇ ਆ।
ਮੈਂ ਕਹਾ ਦਿੱਤਾ ਤੈਨੂੰ ਗੋਲ ਗੱਪੇ ਦਾ ਮੈਂ ਨਾ।
ਮਿੰਟ ਮਿੰਟ ਬਾਅਦ ਤਾਂ ਜਦ ਕਹਿੰਦੇ ਗੋਲ ਗੱਪੇ ਖਾਂਦੇ
ਇਹ ਨਹੀਂ ਸੰਦੀਪ।
ਤੂੰ ਕਹਿੰਦੀ ਮੈਂ ਬਾਹਰਲਾ ਖਾਂਦੀ ਨਹੀਂ ਕੁਛ।
ਨਹੀਂ ਇੱਕ ਵਾਰ ਉਹ ਮੇਰੀ ਗੱਲ ਯਾਦ ਆ ਗਈ।
ਮਾ- ਗੋਲ ਗੱਪੇ ਬਾਹਰ ਤੇ ਨਹੀਂ ਹੈਗੇ ਗੋਲ ਗੱਪੇ ਘਰ ਦੇ ਆ, ਉਹਨਾਂ ਨੇ ਵੀ ਤਾਂ ਘਰ 'ਚ ਹੀ ਬਣਾਏ ਆ।
ਨਹੀਂ।
ਉਹ ਬਣਦਾ ਤਾਂ ਸਾਰਾ ਕੁਝ ਕਰਦਾ ਉਧਰ ਉਧਰ ਵੀ ਸੁਣ ਲਾ ਉਧਰ ਵੀ ਉਧਰ ਵੀ ਸੁਣ ਲੈ ਭਾਬੀ ਜੀ ਕਿਆ ਕਹਿੰਦੇ ਆ।
ਨਹੀਂ ਇੱਕ ਵਾਰ ਯਾਦ ਆ ਸੰਦੀਪ ਆਪਣੇ ਉਧਰਲੇ ਘਰ ਤੇ ਜਦ ਆਪਾਂ ਵਿੱਕੀ ਪਹਿਲਾਂ ਸ- ਦੁਪਹਿਰੇ ਜਿਹੇ ਤੇ ਲੱਗ ਗਿਆ। ਮੇਰੇ ਤਾਂ ਪਨੀਰ ਟਿੱਕਾ ਖਾਣ ਨੂੰ ਜੀ ਕਰਦਾ ਬਹੁਤ ਪਨੀਰ ਟਿੱਕਾ ਖਾਣ ਨੂੰ ਜੀ ਕਰਦਾ। ਅਸੀਂ ਕਿਹਾ ਉਈਓ ਖਾਊਂਗਾ ਤਾਂ ਪਨੀਰ ਟਿੱਕਾ ਬਣਾਉਣਾ ਚੱਲ ਜੀ। ਸ਼ਾਮ ਹੋ ਗਈ। ਵਿੱਕੀ ਨੂੰ ਫੋਨ ਕਰਿਆ ਵੀ ਤੂੰ ਕਿੱਥੇ ਆ? ਆਇਆ ਨਹੀਂ। ਮੈਂ ਤਾਂ ਪਨੀਰ ਟਿੱਕਾ ਖਾਣਾ
ਉਰੇ ਵੀ ਤਾਂ ਉਰੇ ਵੀ ਧੱਕਾ ਲਾ ਕੇ ਅਸੀਂ ਕਿਹਾ ਵੀ ਜੇ ਤੁਸੀਂ ਆਪ ਖਾ ਕੇ ਆਓਗੇ ਤਾਂ ਸਾਨੂੰ ਵੀ ਲੈ ਕੇ ਆਇਓ।
ਰਹਿ ਨਹੀਂ ਹੋਇਆ ਦੇ ਲੈ ਤੇ ਖਾਣ
ਪਤਾ ਨਹੀਂ ਕਿਹੜੇ ਟਾਈਮ ਥੱਲੇ ਤੋਂ ਹੀ ਤਿੱਤਰ। ਆਈ ਪਤਾ ਜਾ ਰਿਹਾ ਨੀ ਪਨੀਰ ਟਿੱਕਾ ਖਾ ਕੇ ਵਾਪਸ।
ਹੈਂ, ਚਾਹੀਦਾ ਇੱਕ ਨਹੀਂ ਹੈ ਜੇ ਕਿਸੇ ਨੂੰ ਦਿਖਾ ਕੇ ਖਾਧਾ ਤਾਂ ਕਿਆ ਖਾਧਾ ਆਪਣਾ ਗੁਪਤ ਹੀ ਖਾਓ ਜੋ ਕੁਝ ਖਾਧਾ।
ਬਸ ਆਪਾਂ ਵੀ ਨਾ ਗੁਪਤੀ ਕਰਿਆ ਕਰਨੀ।
ਤੁਸੀਂ ਵੀ ਇਹੋ ਕਰਦੇ ਆ?
ਇਹ ਹਾਜ਼ਮ ਵੀ ਨਹੀਂ ਹੁੰਦਾ ਫਿਰ ਇਹ ਵੀ ਦੇਖ ਲਈ।
ਉਹ ਖਾਓ ਦੇਖ ਮੈਂ ਮੈਂ ਗੱਲ ਸੁਣ ਜੈਸਮੀਨ ਬੰਦਾ ਘਰ ਤੇ ਨਿਕਲ ਜਾਵੇ ਠੀਕ ਹੈ ਉਹ 100 ਬੰਦੇ ਨੂੰ ਮਿਲਣਾ ਉਹਨੇ 100 ਤਰ੍ਹਾਂ ਦੀ ਉਹਦੇ ਨਾਲ ਡੀਲਿੰਗ ਹੋਣੀ ਆ ਠੀਕ ਹੈ ਜੇ ਉਹ ਬਾਹਰ ਕੁਝ ਵੀ ਖਾ ਪਿਆ ਤਾਂ ਇਹ ਜ਼ਰੂਰੀ ਥੋੜ੍ਹਾ ਵੀ ਉਹ ਤੁਹਾਨੂੰ ਘਰ ਆ ਕੇ ਦੱਸਣਾ ਵੀ ਮੈਂ ਅੱਜ ਮੈਂ ਤਾਂ ਪਨੀਰ ਟਿੱਕਾ ਖਾਇਆ
ਹੂੰ ਸਹੀ।
ਨਹੀਂ ਮੈਂ ਉਹ
ਮੈਂ ਛੋਲੇ ਪੂਰੀਆਂ ਖਾਇਆ ਮੈਂ ਤਾਂ ਆਲੂ ਵਾਲੇ ਪਰੌਂਠੇ ਖਾਇਆ ਹੈ।
ਹਾਂ ਠੀਕ ਬਈ ਹੋਰ ਕੋਈ ਦੱਸੇ ਨਾ ਦੱਸੇ ਮੇਰਾ ਘਰ ਵਾਲਾ ਨੀ ਢਿੱਡ 'ਚ ਗੱਲ ਖਪਾਉਂਦਾ ਉਹ ਤਾਂ ਜ਼ਰੂਰ ਆ ਕੇ ਦੱਸਦਾ।
ਮੈਂ ਤਾਂ ਹਾਂ ਮੈਂ ਦੱਸਦਾ ਮੈਂ ਦੱਸਦਾ ਮੈਂ ਦੱਸਦਾ।
ਹਾਂ ਮੈਂ ਦੱਸਦਾ ਜੇ ਨਾ ਵਿਚਾਰਾ ਕੁੰਦਰ ਦੇ ਪਰੌਂਠੇ ਵੀ ਖਾਣ ਲੱਗੂਗਾ ਪਹਿਲਾਂ ਦੱਸੂਗਾ ਵੀ ਮੈਂ ਖਾਣ ਲੱਗਿਆ।
ਠੀਕ ਹੈ ਸਾਲਾ ਮੈਂ ਇਹ ਜਿਹੇ ਦਾ ਇਹਦਾ ਸੈਂਸ ਆਫ ਹਿਊਮਰ ਹੈ ਇਹਦਾ ਨਾ। ਤੇ ਜਦ ਤੇ ਮੈਂ ਬੁਰਕੀ ਕਾਲੇ ਦੀ ਮੂੰਹ ਚ ਪਾ ਲਵਾਂ ਜਦੋਂ ਸਾਲਾ ਇਹਦਾ ਫੋਨ ਵੱਜ ਜੂ। ਨਾ ਚੱਕਾ ਤਾਂ ਵੱਜ ਜੇ ਚੱਕ ਲਿਆ ਜਦੋਂ ਕਹਿੰਦਾ ਅਰੇ ਇਹਦਾ ਪਹਿਲਾ ਕੁਐਸਚਨ ਪਤਾ ਕਿਆ ਹੋਊਗਾ ਰੋਪੜ ਕੇ ਖਾਂਦੇ ਆ ਕੁਛ ਮੈਨੂੰ ਲੱਗਦਾ। ਕਸਮੀ ਗੱਲ ਆ ਨਾ ਕੁਛ ਨਹੀਂ ਪੁੱਛਣਾ।
ਮੈਂ ਸੁਣੋ ਤਾਂ ਸਹੀ।
ਜਿਹਨੂੰ ਕਹਿ ਤਾ ਮੈਂ ਰੋਪੜ ਖਾਂਦੇ ਆ ਮੈਨੂੰ ਲੱਗਦਾ ਕੁਛ ਤੁਸੀਂ।
ਹਾਂਜੀ।
ਰਵਿੰਦਰ ਅੱਗੇ ਚਾਰ ਪੰਜ ਰੋਟੀਆਂ ਖਾਂਦਾ ਮੈਂ ਇਹਨਾਂ ਨੂੰ ਕਹਿ ਦਿੰਦੀ ਹਾਂ ਵੀ ਖਾ ਲਓ ਨਾ ਖਾਂਦੇ ਅੱਗੇ ਬੈਠ ਕੇ। ਮੈਂ ਸ਼ਾਮ ਦੀ ਰੋਟੀ ਬਹੁਤ ਘੱਟ ਖਾਂਦੀ। ਇਹਨਾਂ ਨੇ ਖਾਣੀ ਮੈਂ ਇਹਨਾਂ ਨੇ ਕਈ ਵਾਰ ਦੋ ਖਾ ਲੈਣੀ ਤਿੰਨ ਮੈਂ ਕਿਹਾ ਅੱਜ ਕਿਆ ਵੀ ਨਾ ਵੀ ਅੰਮੀ ਅੱਜ ਕਿਆ ਗੱਲ ਹੋ ਗਈ ਤੁਸੀਂ ਅੱਗੇ ਪੰਜ ਰੋਟੀਆਂ ਖਾਂਦੇ ਕਹਿੰਦੇ ਮੈਂ ਕੁਛ ਖਾਇਆ ਹੈ ਤਾਂ ਬਾਹਰ ਮੈਂ ਕਿਹਾ ਤੁਹਾਡੇ ਨਿੱਘਰ ਗਿਆ ਤਾਂ। ਮੈਂ ਸਿੱਧਾ ਹੀ ਕਹਿੰਦੇ ਤੁਹਾਡੇ ਨਿੱਘਰ ਗਿਆ ਤਾਂ ਮੈਂ ਚੁੱਪ ਕਰ ਜਾਂਦਾ ਚੁੱਪ ਕਰ ਜਾਂਦੇ ਆ।
ਉਹ ਫਿਰ ਨਿੱਘਰ ਕੇ ਵਧੀਆ ਤੁਹਾਨੂੰ ਕਹਿੰਦੇ।
ਵੀ ਹਾਂ ਸਾਡੇ ਤੋਂ ਵੀ ਨਾ।
ਘਰ
ਕਹਿੰਦੇ ਸਾਲਾ ਦੱਸ ਕਿਆ ਕਰਾਂ।
ਹਾਂ ਨਹੀਂ ਨਹੀਂ ਗੱਲ ਵੀ ਠੀਕ ਆ ਉਹ ਤਾਂ ਕਰ ਲਈ ਦੀ ਵੀ ਭਾਈ ਇਕੱਲੇ ਦਾ ਕਿਵੇਂ ਦਿਲ ਕਰ ਗਿਆ।
ਉਹ ਘਰਦਿਆਂ ਦੇ ਨਾਲ ਹੋਈਏ ਫੇਰ ਜੇ ਅਸੀਂ ਲੁੱਕ ਚੁੱਕ ਕੇ ਖਾ ਲਈਏ ਫੇਰ
ਹਾਂ ਜੀ ਹਾਂ।
ਫੇਰ ਗੱਲ
ਹੁੰਦਾ ਵੀ ਭਾਈ ਤੁਹਾਡੇ ਕਿਵੇਂ ਨਿੱਘਰ ਗਿਆ। ਹੁਣ ਦਿਲ ਕਰੇ ਮੈਂ ਖੜਾ ਬੇਲਾ ਚੌਂਕ ਮਾ ਪਨੀਰ ਟਿੱਕਾ ਖਾਣ ਨੂੰ ਨਹੀਂ ਪਹਿਲਾਂ ਮੈਂ ਸੰਦੀਪ ਨੂੰ ਲੈ ਕੇ ਆਵਾਂ।
ਹਾਂਜੀ।
200 ਦਾ ਮੈਂ ਤੇਲ ਫੂਕਾਂ ਕਹਾਂ ਕਿ ਮੈਂ ਤਾਂ ਤੇ ਕੱਪੜੇ ਨਹੀਂ ਪਾਏ ਮੈਂ ਤਾਂ ਮੈਸਾਂ ਚੋਂਦੀ ਆ
ਨਹੀਂ।
ਪੈਕ ਕਰਾ ਕੇ ਘਰ ਨੂੰ ਵੀ ਲਿਆ ਜਾ ਸਕਦਾ
ਮੈਂ ਤਾਂ ਆਟਾ ਗੁੰਨਾ ਮੈਂ ਤਾਂ ਰੋਟੀ ਬਣਾਉਣੀ ਬਸ ਸਰ ਗਿਆ।
ਨਹੀਂ ਇੱਕ ਵਾਰ ਵੈਸੇ ਮੇਰੇ ਯਾਦ ਆ ਜੈਸਮੀਨ ਜਦ ਕਾਲਜ ਵਿੱਚ ਕਈ ਨਿਆਣਿਆਂ ਨੇ ਚੱਲ ਆਪਣੀ ਆਪਣੀ ਰੋਟੀ ਲਿਆਉਣੀ ਉਹ ਇਹ ਜੈਸਮੀਨ ਨੇ ਪਹਿਲੇ ਕਹਿ ਦੇਣਾ ਵੀ ਆਪਣੀ ਆਪਣੀ ਰੋਟੀ ਪਰ ਰੱਖ ਲਿਓ ਜੂਠੀ ਨਾ ਕਰਿਓ।
ਹੈ ਪੈਕ ਕਰਾ ਕੇ।
ਜੇ ਕਿਸੇ ਨੇ ਨਹੀਂ ਖਾਣੀ ਮੈਂ ਆਪਣੇ ਚਾਚੇ ਲਈ।
ਕਟਹਲ ਦੀ ਸਬਜ਼ੀ ਲੈ ਕੇ ਇੱਕ
ਇਹ ਕਈ ਵਾਰ ਲੈ ਕੇ
ਉਹ
ਵਾਰੀ ਚਾਚੇ ਨੇ।
ਆਈ ਆ।
ਆ ਕਿਹਦੀ ਕਿਤਾਬ ਪੜ੍ਹਤੀ ਇਹਨੇ ਦੇਖ।
ਨਹੀਂ ਪਰ ਇੱਕ ਨਹੀਂ ਇੱਕ ਗੱਲ ਹੈ ਬਈ ਜੇ ਮੈਂ ਕੱਲੀ ਬਾਹਰ ਖਾਂਦੀ ਵੀ ਆ ਪਰ ਮੈਂ ਨਾ ਕੱਲੀ ਬਾਹਰ ਘੱਟੇ ਖਾਂਦੀ ਆ ਪਰ ਮੈਂ ਸਾਰਿਆਂ ਨੂੰ ਘਰੇ ਜ਼ਰੂਰ ਲੈ ਕੇ ਆਉਂਦੀ ਆ ਮੇਰੇ ਤੋਂ ਤਾਂ ਆਪ ਨਹੀਂ ਰਿਹਾ ਜਾਂਦਾ।
ਚਾਚੇ ਮੈਂ ਤੇਰੇ ਜੋਗੀ ਲੈ ਕੇ ਆਈ ਆ। ਹੂੰ। ਹਾਂ ਇਹ ਗੱਲ ਹੈਗੀ ਹੈ ਇਹਦੀ ਮੰਨਣੀ ਆ।
ਇਹ ਗੱਲ ਹੈਗੀ ਆ ਕਹਿੰਦੀ ਮੈਂ ਇਕੱਲੀ ਨੇ ਕਾਹਤੇ ਬਿਮਾਰ ਹੋਣਾ ਸਾਰੇ ਟੱਬਰ ਨੂੰ ਕਰਾਂ ਨਾਲ।
ਹੋਰ ਕਿਆ?
ਆ ਠੀਕ ਹੈ ਗੱਲ ਫਿਰ।
ਨਹੀਂ ਨਹੀਂ ਵਿੱਕੀ ਆਏ ਕਿਉਂ ਕਰਦਾ?
ਬਸ ਫਿਰ।
ਉਹ ਠੀਕ ਹੈ।
ਦੇਖੋ ਜੇ ਤਾਂ ਲੈ ਕੇ ਆਵਾਂ ਤਾਂ ਇੱਧਰ ਟੱਬਰ ਬਿਮਾਰ ਆ।
ਹੂੰ।
ਇਹ
ਜੇ ਨਾ ਲੈ ਕੇ ਆਵਾਂ ਇੱਧਰ ਕਰਨਾ ਸਕਰੀਨ ਮੇਰਾ ਕੱਪੜੇ ਪਾੜ ਉੱਤੇ ਹੋ ਜਾਂਦੇ ਆ।
ਟੱਬਰ ਸਾਰਾ ਟੱਬਰ ਮੈਨੂੰ ਬਿਮਾਰ ਕਰ
ਤੂੰ ਸਾਨੂੰ ਲੈ ਕੇ ਨਹੀਂ ਆਈ।
ਉਧਰ ਉਧਰ ਇੱਕ
ਇਹ ਕਹ ਟੱਬਰ ਮੈਨੂੰ ਬਿਮਾਰ ਕਰ ਦਿੰਦਾ।
ਉਹਦਾ ਇੱਕ ਗੱਲ ਆ ਚਾਚਾ ਜੀ ਤੁਹਾਨੂੰ ਕੁੰਦਲਾਂ ਵਾਲੇ ਪਰੌਂਠਿਆਂ ਦੀ ਪਛਾਣ ਬਹੁਤ ਆ ਵੈਸੇ।
ਹਾਂ।
ਜਿੱਦਣ ਜੈਸਮੀਨ ਬਿਮਾਰ ਤੀ ਜੀ ਇਹ ਕਹਿੰਦੀ ਮੇਰਾ ਦਿਲ ਕਰਦਾ ਵੀ ਪਰੌਂਠੇ ਖਾਣੇ ਨੂੰ।
ਹੂੰ।
ਮੈਂ ਕਿਹਾ ਚੱਲ ਵੀ ਮੈਂ ਲਿਆਉਣਾ ਮੈਂ ਜਾ ਕੇ ਲਿਆਇਆ ਜੀ ਦੋ ਪਰੌਂਠੇ ਮਾਸੀ ਜੀ ਵੀ ਉੱਥੇ ਹੀ ਦੇ। ਇਹਨੂੰ ਜੈਸਮੀਨ ਨੂੰ ਅਸੀਂ ਦਿੱਤਾ ਜੀ ਇਹਨੇ ਥੋੜਾ ਮਾਸੀ ਕਹਿੰਦਾ ਵੀ ਮੈਂ ਡਾਕਟਰ ਨੂੰ ਪੁੱਛ ਲਵਾਂ ਵੀ ਗਲੂਕੋਜ਼ ਲੱਗਿਆ ਵਾ ਵੀ ਹਾਂਜੀ ਹਾਂ।
ਵੀ ਖਾ ਸਕਦੇ ਕਿ ਨਹੀਂ?
ਉਹ ਕਹਿੰਦੇ ਵੀ ਖਾਣ ਨੂੰ ਦੇਣਾ ਨਹੀਂ ਕੁਛ ਵੀ। ਭਾਈ ਪੰਗਾ ਪੈ ਗਿਆ ਜੀ ਮੈਂ ਚਲੋ ਇਹਨੂੰ ਫੇਰ ਵੀ ਥੋੜਾ ਜਿਹਾ ਦੇ ਤਾ ਅੱਧਾ ਅੱਧੇ ਦਾ ਮਤਲਬ ਚੌਥਾ ਕੁ ਹਿੱਸਾ। ਮੈਂ ਕਿਹਾ ਚਲ ਤੂੰ ਖਾ ਲੈ ਵੀ ਉਹਦੇ ਕਿਆ ਪਤਾ ਲੱਗਣਾ ਵੀ ਹੁਣ ਦਿਲ ਲਾ ਕੇ ਕਰਦਾ ਤਾਂ ਜਿਹਦਾ ਖਾਣੇ ਨੂੰ।
ਹੂੰ। ਦੇਖੀ ਜਾਊਗੀ। ਹਾਂ।
ਚਲੋ ਉਹਦੇ ਬਾਅਦ ਇੱਕ ਮਾਸੀ ਜੀ ਨੇ ਖਾ ਲਿਆ ਇੱਕ ਮੈਂ ਖਾ ਲਿਆ।
ਹਾਂ।
ਮੇਰੇ ਪਾਪਾ ਆ ਗਏ।
ਤਕਰੀਬਨ ਮੈਂ ਕਹਿੰਦਾ ਜੀ ਸਾਨੂੰ 20 ਮਿੰਟ ਹੋ ਗਏ ਤੇ ਜੀ ਖਾਧਿਆਂ ਨੂੰ।
ਫੋਨ ਚੱਕ ਲਈ ਮੇਰੇ ਫੋਨ।
ਜਾਂ ਚਾਚਾ ਜੀ ਆਏ ਜੀ।
ਉਹ ਨਹੀਂ ਨਹੀਂ ਫੋਨ ਚੱਕ। ਹਾਂ ਫੇਰ।
20 ਮਿੰਟ ਹੋ ਗਏ ਨੇ ਪਰੌਂਠੇ ਖਾਧਿਆਂ ਨੂੰ ਜੀ ਜਾਂ ਚਾਚਾ ਜੀ ਆਏ ਮੰਮੀ।
ਹਾਂ।
ਦੇਖ ਲਓ ਚਾਚਾ ਜੀ ਨੇ ਅੰਦਰ ਵੜਦੀ ਸਾਰੇ। ਪਰੌਂਠੇ ਖਾਧੇ ਵੇ ਲੱਗਦੇ ਕੁੰਦਲ ਵਾਲੇ। 20 ਮਿੰਟ ਪਹਿਲਾਂ ਦੇ ਖਾਧੇ ਵੇ ਤੇ ਜੀ ਅਸੀਂ। ਮੈਂ ਹੈਰਾਨ ਮੈਂ ਕਿਹਾ ਚਾਚਾ ਜੀ ਨੂੰ ਬੜੀ ਪਛਾਣ ਆ ਪਰੌਂਠਿਆਂ ਦੀ।
ਹਾਂ। ਹਾਂ।
ਕਿਆ ਹੋ ਗਿਆ? ਹਾਂ ਵਾਹਿਗੁਰੂ ਸਤਿਨਾਮ।
ਚੰਗਾ।
ਹਲ ਹਾਂ ਨਹੀਂ ਪੁੱਤ ਕੋਈ ਵੀ ਬੱਚੀ ਹੋ ਪਾਪਾ ਨਹੀਂ ਨੂੰ ਬੋਲਣੀ ਪੈਣੀ ਹੈ। ਤੇ ਫੋਨ ਆ ਗਿਆ ਤਾਂ ਜੀ ਵਿੱਚ ਸੰਦੀਪ ਕੌਰ ਨੂੰ ਆਪਣੇ ਭਰਾ ਦਾ।
ਵਿੱਕੀ ਸਿੰਘ ਦੇ ਸਾਲੇ ਦਾ।
ਅ- ਇਹਨਾਂ ਦੀ ਥੋੜੀ ਜਿਹੀ ਆਪਸ ਦੇ ਵਿੱਚ ਫਾਈਟਿੰਗ ਸ਼ੈਟਿੰਗ ਜੀ ਹੋ ਗਈ ਸੀ।
ਨਹੀਂ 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 ਮੇਰੇ ਭਰਾ ਨਾਲ ਕਾਹਤੇ ਮੇਰੀ ਲੜਾਈ ਹੋਊਗੀ? ਜਿਉਂਦਾ ਰਹੇ ਮੇਰਾ ਭਰਾ।
ਲੈ ਜਿਉਂਦਾ ਰਹੇ ਠੀਕ ਹੈ।
ਉਹ ਕਹਿੰਦਾ ਜੀਜੇ ਦਾ ਇੰਜਣ ਜ਼ਰੂਰ ਕਰ ਦਾਂਗੇ ਅਸੀਂ ਜੇ ਲੋੜ ਪਈ।
ਹਾਂ।
ਕੋਈ ਨਹੀਂ ਆ ਜੀ ਜੀ ਸੱਦ ਕੇ ਫੁੱਲ ਇੰਜਣ ਜੀਜਾ ਕਰੂ ਤੇਰਾ ਟੈਨਸ਼ਨ ਨਾ ਲੈ।
ਨਹੀਂ ਕਹਤਾ ਤਾਂ ਫੋਨ ਕਰਿਆ ਤਾਂ ਕਹਿ ਵੀ ਜੀਜੇ ਦਾ ਇੰਜਣ ਉਂਜਣ ਤਾਂ ਨਹੀਂ ਕਰਨਾ ਭੈਣੇ।
ਮੈਂ ਪੁੱਛਦਾ ਸੀ ਕਹਿੰਦਾ ਭੈਣੇ ਮੈਨੂੰ ਐਂ ਦੱਸ ਦੇ ਵੀ ਤੈਨੂੰ ਮੇਰਾ ਜੀਜਾ ਤਾਂ ਨਹੀਂ ਤੰਗ ਕਰਦਾ ਵੀ ਮੈਂ ਕਈ ਵਾਰ ਦੇਖਦਾ ਵੀਡੀਓ 'ਚ ਵੀ ਤੂੰ ਉਂਗਲੀਆਂ ਤੋੜਦੀ ਰਹਿੰਦੀ ਆ। ਵੀ ਮੈਂ ਦੇਖਿਆ ਤਾਂ ਹੈ ਨਹੀਂ ਕਦੇ ਪਲਾਸਟਰ ਲੱਗਿਆ ਵੀ ਜੀਜਾ ਕਹਿੰਦਾ ਉਂਗਲੀਆਂ ਤੋੜਤੀ ਉਂਗਲੀਆਂ ਤੋੜ।
ਕਰਨ ਨੀ ਮੈਨੂੰ ਪੁੱਛਦਾ ਵੀ ਤੈਨੂੰ ਜੀਜਾ ਤਾਂ ਨੀ ਤੰਗ ਕਰਦਾ।
ਕਰ ਲੈ ਪੁੱਛਦਾ ਕਾਨੂੰ ਹੁਣ ਦੱਸ ਤਾਂ ਜੀਜਾ ਨਹੀਂ ਤੰਗ
ਕਰ।
ਕਰਨ ਕਰਨ ਤਾਂ ਪੂਰਾ ਉਹ ਸੀਆਈਡੀ ਵਾਲਾ ਬਣੂਗਾ ਤੂੰ ਦੇਖੀ ਸਹੀ।
ਕਰਦਾ।
ਹਾਂ।
ਪੂਰੀ ਘੁੰਕੀ ਰੱਖਦਾ
ਨਾ ਅੱਜ ਅੱਜ ਹੈ ਕਿੱਥੇ ਆ ਜੀ ਉਹ ਦਿਖਿਆ ਨੀ?
ਜਿਹੜੀਆਂ ਕਰਨ ਸਾਡੇ ਨਾਲ ਗੱਲ ਇਹ ਲੈ ਦੱਸ।
ਆ ਕਹਿੰਦਾ
ਉਹ ਆਪਣੀ ਭੂਆ ਕੋਲ ਗਿਆ ਵਾ।
ਅੱਛਾ ਜੀ ਭੂਆ ਕੋਲ ਗਿਆ ਵਾ।
ਕੀ ਕਹਿੰਦੇ ਨੇ ਕਹਾਵਤ ਕਿਹੜੀ ਹੁੰਦੀ ਆ?
ਹਾਏ।
ਠੀਕ ਹੈ ਠੀਕ ਹੈ।
ਸਾਰੀ ਰਮਾਇਣ ਪੜਤੀ ਕਹਿੰਦਾ ਸੀਤਾ ਕੌਣ?
ਨਹੀਂ ਇਹਨੂੰ ਪ- ਮੈਨੂੰ ਪਤਾ ਲੱਗ ਗਿਆ।
ਇਹਦੇ ਸਾਹਮਣੇ ਤਾਂ ਕੋਈ ਗੱਲੇ ਨਹੀਂ ਕਰੀ ਆਪਾਂ ਨੇ ਕਰਨ ਦੀ।
ਨਹੀਂ ਮੇਰੇ ਮੇਰੇ ਸਾਹਮਣੇ ਤਾਂ ਕੋਈ ਗੱਲ ਹੋਈ ਨਹੀਂ।
ਇਹ
ਹੋਈ ਨਹੀਂ।
ਹੋਈ ਹੋਈ ਹੈਗੀ ਤੁਹਾਨੂੰ ਦੱਸਿਆ
ਕਾਹਦਾ?
ਕਈ ਦਿਨ ਦਾ ਆਇਆ ਉਦਣ ਵੀ ਆਇਆ ਤਾਂ।
ਨੀ ਤਾਂ ਹੈਗਾ ਅੰਮ੍ਰਿਤਸਰ ਤੇ।
ਕਾਹਦਾ?
ਅੰਮ੍ਰਿਤਸਰ ਤੇ ਤੁਹਾਨੂੰ ਦੱਸਿਆ ਨੀ ਤਾਂ ਵੀ ਜੇ ਤੁਹਾਡੇ ਕੋਲ ਟਾਈਮ ਰਿਹਾ ਕਰਨ ਨੂੰ ਛੱਡਿਆ ਉਹਨੇ ਛੁ- ਛੁੱਟੀਆਂ ਕੱਟਣ ਜਾਣੀ ਆ ਬਸ ਪਤਾ ਹੀ ਨਹੀਂ ਕਿੱਥੇ ਰਹਿੰਦਾ ਦਿਮਾਗ ਪਹਿਲਾਂ ਖਰਾਬ।
ਉਹ ਫਿਰ ਮਨ ਮਨ ਲੈ ਉਹ ਤਾਂ ਹਫਤਾ ਪਹਿਲਾਂ ਦੀ ਗੱਲ ਆ।
ਓਹੋ। ਲੈ ਹਫ਼ਤਾ ਪਹਿਲਾਂ ਤਾਂ ਇਹ ਗੱਲ ਕਹਿਤੀ ਵੀ ਜੇ ਤੁਹਾਡੇ ਕੋਲ ਟਾਈਮ ਹੋਇਆ ਤਾਂ ਛੱਡਿਆ ਆਇਓ।
ਹੁਣ ਦੀ ਹਾਂਜੀ।
ਨਹੀਂ ਫਿਰ
ਮੈਂ ਦੱਸ ਵੀ ਦਿੱਤਾ ਤਾਂ ਵੀ ਚਾਚੂ ਨੇ ਛੱਡਿਆ।
ਇਹਦਾ ਮਤਲਬ ਜੇ ਇਹਦੇ ਕੋਲ ਟਾਈਮ
ਅੱਛਾ ਚੱਲ ਛੱਡ ਚੱਲ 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 ਤੂੰ ਚੱਲ ਤੇ ਛੱਡ।
ਪਾਪਾ ਨੀ ਪਾਪਾ
ਛੱਡੋ ਯਾਰ ਛੱਡੋ ਬਸ ਛੱਡ ਦੋ ਤੁਸੀਂ ਛੱਡ ਦੋ ਕਰਨ ਆਪਣੀ ਭੂਆ ਕੋਲ ਆ, ਕਰਨ ਆਪਣੀ ਭੂਆ ਕੋਲ ਆ।
ਉਹ ਨਹੀਂ।
Order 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 order
ਛੱਡ ਦੋ ਬਸ। Ravinder ਤੂੰ ਹੀ ਕਹਦੇ ਯਾਰ ਮੇਰੇ ਤੇ ਗਲਤੀ ਹੋ ਗਈ ਨਿਬੇੜ ਇਹਨਾਂ ਨੇ ਤਾਂ ਹੁਣ ਪਾਣੀ ਪਾਈ ਜਾਣਾ ਵਿੱਚ।
ਇਹ ਜੈਸਮੀਨ ਕਰਤਾ ਜਾਓ ਖੜ ਜਾਓ ਮੜਾ ਜਾ।
ਸ਼ਾਂਤ।
ਅਗਲਾ ਪਹਿਲਾ ਹੁੰਦਾ ਹੀ ਆਪਣੇ ਸਾਲੇ ਨੂੰ ਯਾਦ ਕਰਦਾ। ਤਾਂ ਕਿਉਂ ਨਹੀਂ ਕਰਿਆ?
ਇਹਦੇ ਸਾਲੀ ਸਾਲੀ ਨੂੰ ਯਾਦ ਕਰ ਲੈਂਦੇ ਆਪਾਂ।
ਸਾਨੂੰ ਤਾਂ ਇਹਨੇ ਚੱਕਰਾਂ 'ਚ ਪਾਤਾ ਸੀਗਾ ਆਵਾਜ਼ਾਂ ਪਤਾ ਨਹੀਂ ਇੱਥੇ ਦੇ ਹਾਕ ਮਾਰਦੀ ਸੀ ਕੈਮਰੇ 'ਚ ਸੁਣਦੀ ਸੀ ਵੀ। ਮੈਂ ਕਿਹਾ ਕਿੱਧਰ ਤੇ ਆਵਾਜ਼ਾਂ ਆਈ ਜਾਂਦੀਆਂ।
ਹਲੇ ਇਹਨੂੰ ਹੁਣ ਇਹਨੇ ਸੰਦੀਪ ਨੇ ਦਿਖਾਤਾ ਇਹਨੂੰ ਪੰਗਾ ਖੜਾ ਕਰਤਾ ਇਹ ਕੰਮ ਦਾ।
ਹਾਂਜੀ
ਮੈਂ
ਹੁਣ ਜਦ ਬਾਈ ਆਇਆ ਥੱਲੇ ਜਦੇ ਮੇਰਾ ਫੋਨ ਚੱਕਣਾ ਹੀ ਨਾ ਭੱਜ ਕੇ ਵੀ ਮੈਨੂੰ ਕੈਮਰੇ 'ਚ ਦਿਖਾ ਥੱਲੇ
ਹਾਂਜੀ ਹਾਂ ਜੀ।
ਸੁਣੋ।
ਵੀ ਪਾਪਾ ਆ ਕੇ ਵੀ ਮੈਂ ਉਹਨੂੰ ਹਾਕਾਂ ਮਾਰਨੀਆਂ।
ਇੱਕ ਮਿੰਟ ਇੱਕ ਮਿੰਟ।
ਲੈ।
ਕਿਹਨੇ ਪਾਇਆ ਪੰਗਾ ਇਹ?
ਕਿੰਨਾ?
ਆ ਕੈਮਰੇ ਦਾ।
ਤੈ।
ਕੋਈ ਨਾ ਬਾਈ ਗਏ ਹੋਏ ਆ ਬਾਈ ਨੂੰ ਪੁੱਛਦੀ ਆ।
ਨਹੀਂ ਹਾਂ ਹਾਂ।
ਇੱਕ ਦਿਨ ਤੁਸੀਂ ਪਾਇਆ ਇਹ ਪੰਗਾ ਉਹ ਉਹਨੂੰ ਕੀ ਪਤਾ ਵੀ ਆ ਫੋਨ 'ਚ ਕੈਮਰਾ ਹੈ।
ਚਲੋ ਕੈਮ ਉੱਥੇ ਤੱਕ ਸੀਮਤ ਸੀ ਅੱਜ ਤਾਂ ਤੂੰ ਦੀਦੀ ਨੂੰ ਹਾਕ ਮਾਰ ਦੇ। ਉਹ ਇੱਥੇ ਤੇ ਹਾਕ ਮਾਰਦੀ ਤੇ ਥੱਲੇ ਕੈਮਰਾ ਬੋਲਦਾ ਤਾਂ ਫਿਰ ਉਹ ਸੁਣਦੀ ਸੀ ਫੇਰ ਦੁਬਾਰਾ ਇਹ ਤੈਂ ਸਿਖਾਇਆ ਉਹਨੂੰ।
ਸਾਰਾ ਕੰਮ ਮਾਮਾ ਸਿਖਾਉਂਦੀ ਆ, ਬਾਪ ਕੁਝ ਸਿਖਾਉਂਦੇ ਨਹੀਂ।
ਉਹ ਨਾ।
ਹੁਣ ਤਾਂ ਬੋਲੀ ਨਹੀਂ ਦੇਖ ਲਾ ਮਰ ਜਾਣੀ।
ਕੋਈ ਨਾ ਕੋਈ ਨਾ।
ਮੈਂ ਹੁਣ ਕਿਆ ਕਹਾ।
ਨਾਲੇ ਤੁਸੀਂ ਮੈਨੂੰ ਕਹੀ ਜਾਂਦੇ ਵੀ ਸਾਰਾ ਕੁਝ ਜੈਸਮੀਨ ਦੇ ਪਾਪਾ ਨੇ ਸਿਖਾਇਆ।
ਹਮ।
ਇੱਧਰ ਪਾਪਾ ਕੁਝ ਸਿਖਾਉਂਦੇ ਨਹੀਂ ਮੰਮੀ ਨੇ ਸਿਖਾਉਣਾ।
ਨਹੀਂ ਖੜ ਜਾ ਖੜ ਜਾ ਖੜ ਜਾ ਕਿਸੇ ਦੀ ਕੋਈ ਗਲਤੀ ਨਹੀਂ। ਅੱਛਾ ਮੈਨੂੰ ਐਂ ਦੱਸ ਤੈਨੂੰ ਕੈਮਰੇ 'ਚ ਦੇਖਣਾ ਕਿਹਨੇ ਸਿਖਾਇਆ ਹੈ? ਕਿਹਨੇ ਸਿਖਾਇਆ ਪੁੱਤ? ਕਿਹਨੇ ਦੱਸਿਆ ਤਾਂ ਵੀ ਕੈਮਰੇ 'ਚ ਨੂੰ ਦੇਖੇ ਕਰ?
ਫੋਨ 'ਚ।
ਮੰਮਾ।
ਹਾਂ ਠੀਕ ਆ ਫਿਰ।
ਆ ਵੇ ਮੰਮਾ ਦਾ ਨਾਂ ਰੋਸ਼ਨ ਕਰ ਦੋ ਨਿਆਣਿਓ।
ਹੁਣ ਜੇ ਪਾਪਾ ਕਹਿ ਦਿੰਦੀ ਖੜਾ ਛੁੱਟ ਜਾਣਾ ਤਾਂ ਮੈਂ ਕੋਹਾਇਆ ਵੀ ਤਾਂ ਆਈ ਤਾਂ ਮੈਂ ਕਿਹਾ ਪਾਪਾ ਕਹੂਗੀ।
ਉਹ ਹੋਰ ਕੰਮਾਂ ਨੂੰ ਪਾਪਾ ਜ਼ਿਆਦਾ।
ਉਹੀ ਤਾਂ ਗੱਲ ਆ।
ਸੌਰੀ ਪਾਪਾ।
ਹਾਂ।
ਚੱਲ ਗੱਲ
ਅੱਜ ਤਾਂ ਬੜਾ ਸੋਹਣਾ ਕਹਿੰਦੀ ਨਾ ਕੇ ਪੈ ਗਈ ਮੇਰੇ ਕੋਲ। ਡੈਡੀ ਵੀ ਨਹੀਂ ਆਇਆ, ਪਾਪਾ ਵੀ ਨਹੀਂ ਆਇਆ, ਪਤਾ ਨਹੀਂ ਕਿੱਥੇ ਚਲੇ ਗਏ। ਮੈਂ ਕਿਹਾ ਜਾ ਸੁੱਖ ਮੰਮਾ ਕੋਲ ਜਾ। ਫਿਰ ਪਤਾ ਨਹੀਂ ਦੀਦੀ ਨੂੰ ਕੀ ਕਿਹਾ, ਕਹਿੰਦੀ ਮੇਰਾ ਤਾਂ ਜੀ ਨਹੀਂ ਲੱਗਦਾ ਪਾਪਾ ਆ ਜਾਵੇ।
ਸਾਰਿਆਂ ਨੂੰ ਮਿਸ ਕਰਦੀ ਆ ਇਹ ਪਤਾ ਨਹੀਂ ਕਿਆ ਚੱਕਰ ਆ।
ਇਹ ਮਿਸ ਮੁਸ ਨਹੀਂ ਕਰਦੀ ਇਹ ਮਿਸ ਪਤਾ ਕਾਹਤੇ ਕਰਦੀ? ਤੁਸੀਂ ਆਪਣਾ ਫੋਨ ਲੈ ਕੇ ਇੱਧਰ ਪੈ ਕਮਰੇ 'ਚ ਪੈ ਜਾਂਦੇ ਇਹ ਆਪਣਾ ਫੋਨ ਲੈ ਕੇ ਉੱਧਰ ਪੈ ਜਾਂਦੀ ਇਹ ਕਹਿੰਦੀ ਮੈਨੂੰ ਘੁਮਾਵੇ ਕੋਈ ਥੱਲੇ
ਹਾਂ।
ਇਹ ਵੀ
ਲੈ ਕੇ ਜਾਵੇ ਜਾਂ ਬਾਹਰ ਨੂੰ ਲੈ ਕੇ ਜਾਵੇ।
ਇਹ ਵੀ ਚੱਕਰ ਆ।
ਪਾਪਾ ਦਾ ਹੀ ਤਾਂ ਫਿਰ ਮਿਸ ਕਰਨੀ ਇਹਨੇ।
ਬਿਲਕੁਲ
ਹੋਰ ਭਾਈ ਸਾਰਾ ਘਰ ਦਾ ਕੰਮ ਵੀ ਅਰਵਿੰਦਰ,
ਹਾਂ।
ਹਾਂਜੀ।
ਜਿੰਨੇ ਵੀ ਘਰ ਦੇ ਭਾਂਡੇ, ਕੱਪੜੇ, ਨਿਆਣਿਆਂ ਦਾ ਸੀਰ ਸੂਰ ਸਾਰਾ ਵਿੱਕੀ ਸਿੰਗਰ ਵੀ ਸੀ ਉਹ ਕਰਦੇ ਆ, ਅਸੀਂ ਖੁਦ ਨਹੀਂ ਕਰਦੀਆਂ।
ਹਾਂ ਇਹ ਤਾਂ ਫੋਨੇ ਦੇਖਦੀ ਆ ਕੌ ਕਮਰੇ 'ਚ ਪੈ ਜਾਂਦੀ ਕੈ 'ਚ ਪੈ ਜਾਂਦੀ ਆ।
ਅਸੀਂ ਤਾਂ ਦੇਖੋ ਦੇਖੋ ਸਾਨੂੰ ਬੈੱਡ ਤੇ ਹੀ ਬੈਠੇ ਨੂੰ ਰੋਟੀ ਮਿਲਦੀ ਆ,
ਹਾਂ।
ਅੱਛਾ ਜੀ।
ਬੈੱਡ ਤੇ ਹੀ ਬੈਠਿਆਂ ਨੂੰ ਪਾਣੀ ਮਿਲਦਾ, ਬੈੱਡ ਤੇ ਬੈਠਿਆਂ ਨੂੰ ਚਾਹ ਚਾਹ ਤਾਂ ਮਿਲਦੀ।
ਚਾਹ ਤਾਂ ਮਿਲਦੀ ਹੈ ਚਾਹ ਤਾਂ ਮਿਲਦੀ ਹੈ।
ਚੱਲ ਜਾ।
ਜ਼ਿਆਦਾ ਮਿਲ ਜਾਂਦੀ ਆ।
8 ਵਜੇ ਤੋਂ ਬਾਅਦ ਕੁਛ ਨਹੀਂ ਮਿਲਦਾ।
ਹਾਂ ਔਰ ਜਿਹੜਾ ਇਹਦੇ ਬੈੱਡ 'ਤੇ ਬੈਠੇ ਨੂੰ ਪਾਣੀ ਕੱਲ ਪ੍ਰਸਾਦਾ ਛਕਦੀ ਤੇ ਤੈਨੂੰ ਪਾਣੀ ਵੀ ਲਿਆ ਕੇ ਦਿੱਤਾ ਮੈਂ।
ਸ਼ੁਕਰੀਆ।
ਹੈਂ ਤੇ ਪਰਸੋਂ ਮੱਕੀ ਦੀ ਰੋਟੀ ਮੰਗੀ ਇਹਨੇ ਰੋਟੀ ਵੀ ਲਿਆ ਕੇ ਦਿੱਤੀ ਇਹਨੂੰ ਬੈੱਡ 'ਤੇ ਬੈਠੀ ਨੂੰ।
ਓਹੋ ਕਰ ਦਿੱਤਾ। ਮੈਂ ਨਹੀਂ ਮੈਂ ਕਹੀ ਮੈਂ ਸੋਚਦੀ ਤੀ ਉਹੀ ਗੱਲ ਵੀ ਕਰਨ ਇਹ ਗੱਲਾਂ ਕਿੱਥੇ ਤੋਂ ਸਿੱਖਦਾ।
ਹਾਂ।
ਇੱਧਰ ਤੇ।
ਵੀ ਇੱਕ ਗਲਾਸ ਪਾਣੀ ਦਾ ਮੰਗਾ
ਕਰਨ ਨੇ ਕਦ ਕਦ
ਕੰਮ ਕਰਨਾ ਵਿੱਕੀ।
ਲਓ ਚਾਰ ਦਿਨ ਸੁਣਾਈ ਜਾਂਦਾ ਤੈਨੂੰ ਮੈਂ ਪਾਣੀ ਦਿੱਤਾ ਤਾ ਤੈਨੂੰ ਮੈਂ ਪਾਣੀ ਦਿੱਤਾ ਤਾ।
ਹਾਂ ਮੈਂ ਕਿਹਾ ਤੈਨੂੰ ਪਾਣੀ ਵੀ ਤਾਂ ਲੈ ਕੇ ਆਇਆ ਤਾਂ ਮੈਂ ਹੁਣ ਤੂੰ ਮੈਨੂੰ ਬੋਲਦੀ ਕਹਿੰਦਾ ਤੈਨੂੰ ਪਾਣੀ ਵੀ ਤਾਂ ਲੈ ਕੇ ਆਇਆ ਤਾਂ ਮੈਂ।
ਤੇ ਉਹ ਮੇਰਾ ਕੰਮ ਕਰੂੰਗੀ ਕਿ ਤੈਨੂੰ ਪਾਣੀ ਦੇ ਕੇ ਆਇਆ ਤਾ ਮੈਂ। ਆਓ ਕੰਮ ਵਿੱਕੀ ਸਿੰਘ ਦਾ।
ਆਹ ਕੁਛ ਕਰਦਾ ਕਰ।
ਹਾਂ।
ਅਸੀਂ ਮੈਂ ਹੈਰਾਨ ਤੇ ਮੈਨੂੰ ਵੀ ਪਤਾ ਨਹੀਂ ਹੁਣ ਇੱਧਰ ਸਿੱਖਣੇ
ਜਦ ਤੱਕ ਭੁੱਲ ਜਦ ਤੱਕ ਉਹ ਭੁੱਲਦਾ ਨਹੀਂ ਸੁਣਾਈ ਹੋ ਜਾਂਦਾ ਸੁਣਾਈ ਹੋ ਜਾਂਦਾ।
ਮੈਂ ਤਾਂ ਦੇਖ ਮੈਂ ਕਿਸੇ ਵੀਡੀਓ 'ਚ ਕਿਸੇ ਨੂੰ ਕੁਝ ਨਹੀਂ ਸੁਣਾਉਂਦਾ।
ਨਾ ਕਾ ਸੁਣਾਉਂਦੇ ਨੀ?
ਨਾ ਆ ਤਾਂ ਤੇਰੀ ਗੱਲ ਪਰ ਗੱਲ ਸੁਣਾਈ ਹੈ ਤੂੰ ਕਹਿੰਦੀ ਮੈਨੂੰ ਤੂੰ ਤਾਂ ਟਿੱਚਰ ਕਰੀ ਹੈ ਇੱਕ ਲੇਖੇ ਦੀ ਵੀਡੀਓ ਦੇ ਵਿੱਚ ਹੀ ਸਾਨੂੰ ਬੈਠਿਆਂ ਨੂੰ ਰੋਟੀ ਸਾਨੂੰ ਬੈਠਿਆਂ ਨੂੰ ਪਾਣੀ ਸਾਨੂੰ ਬੈਠਿਆਂ ਨੂੰ ਚਾਹ ਵਿੱਕੀ ਸਿੰਘ ਘਰ ਨੇਤਰ ਸਿੰਘ ਨੇ ਜੇ ਦੰ ਦ-
ਨਹੀਂ।
ਤੁਸੀਂ ਕਿਹਾ ਵੀ ਨਿਆਣੇ ਮਗਰ ਲੱਗਦੇ ਆ।
ਕਿਹਦੇ?
ਪਹਿਲਾਂ ਗੱਲ ਕਿਹਨੇ ਛੇੜੀ?
ਨਿਆਣੇ ਤਾਂ ਮਗਰ ਲੱਗਣੀ ਆ ਤੁਸੀਂ ਬਹਿ ਜਾਣਾ ਅੰਦਰ ਵੜ ਕੇ ਨਿਆਣੇ ਤਾਂ ਲੱਗਣੀ ਆ।
ਇਹ ਸੰਦੀਪ ਇਹ ਗੱਲ ਤਾਂ ਸੁਣ ਉਹ ਵਿੱਕੀ ਨੇ ਸਹੀ ਕਿਹਾ ਹੈ। ਜਿਹੜੀ ਗੱਲ ਸਹੀ ਆਪਾਂ ਕਹਿ ਸਕਦੇ ਹਾਂ ਉਹ ਉਹਨੇ ਸਹੀ ਕਿਹਾ ਆਪਾਂ ਨੇ ਥੋੜਾ ਜਿਹਾ ਮਜ਼ਾਕ ਉਡਾਤਾ ਇਹਦਾ
ਕੱਪ ਬੋਰਡ ਦੇਖਣੇ
ਹਾਂ ਬਸ ਇੰਨਾ ਕੁ ਫਰਕ ਆ।
ਇੰਨਾ ਕੁ ਫਰਕ ਪੈ ਗਿਆ ਬਸ। ਹਾਂ ਉਹ ਸਹੀ ਕਿਹਾ ਇਹਨੇ।
ਬਸ ਇੰਨਾ ਕੁ ਇਹਨਾਂ ਦੇ ਪਤਾ ਪੁੱਤਾ ਕਿਆ ਚੱਕਰ ਹੈ ਇਹਨਾਂ ਦੇ ਦਿਮਾਗ 'ਚ ਬਸ ਇੰਨਾ ਕੁ ਫਰਕ ਆ ਜ਼ਿਆਦਾ ਨਹੀਂ ਹੈਗਾ।
ਉਹ ਖੜ ਜਾ ਉਹ ਖੜ ਜਾ ਖੜ ਜਾ
ਬਾਕੀ ਤਾਂ ਸਾਰਾ ਠੀਕ ਹੀ ਹੈਗਾ
ਦਿਮਾਗ ਹੁੰਦਾ ਵੀ ਬੁੱਗੇ ਉਹਨਾਂ ਕਿਹਾ ਬਸ।
ਨਹੀਂ ਦਿਮਾਗ ਤਾਂ ਐਡਾ ਹੁੰਦਾ।
ਸੁਣ ਲਓ ਵੇ। ਉਹ ਬਸ ਉਹ ਬਸ ਕਰੋ ਸੁਣ ਲਓ ਮੇਰੀ।
ਕਈਆਂ ਦੇ ਇੱਥੇ ਹੁੰਦਾ ਕਈਆਂ ਦੇ ਇੱਥੇ
ਉਧਰ ਵੀ ਸੁਣ ਲਓ ਉਹਦੀ ਮਸੋ ਤਾਂ ਬੋਲਣ ਲੱਗੀ ਆ ਉਹ।
ਬੋਲ ਬੋਲ ਬੋਲ।
ਕੱਪ ਬੋਰਡ ਦੇਖਣੇ ਅਸੀਂ ਬਾਥਰੂਮ ਚ ਕਹਿਣ ਲੱਗੀ ਤੇ ਬਾਥਰੂਮ ਚ ਬੋਰਡ।
ਰਸੋਈ ਵਾਲੇ ਉਹ ਕੱਪ ਬੋਰਡ ਦੇਖਣੇ ਆ।
ਉਹ ਦੇਖ ਲਾ।
ਮੜ ਜਾ ਮਾਸੀ ਆ
ਨਾ ਤੁਹਾਨੂੰ ਕਿਆ ਦਿੱਤਾ ਮਿਸਤਰੀਆਂ ਨੇ ਆਈਡੀਆ ਹੁਣ ਜਿਹੜਾ ਲੈ ਕੇ ਗਿਆ ਤੈਨੂੰ?
ਆਈਡੀਆ ਨੇ ਦੋ ਤਿੰਨ ਪ੍ਰਕਾਰ ਦੇ ਦਿੱਤੇ।
ਅੱਛਾ।
ਲਾਓ 2 ਲੱਖ ਰੁਪਈਆ ਲਾਓ 1 ਲੱਖ 1.5 ਲੱਖ ਲਾਓ 50000 ਰੁਪਈਆ।
ਉਹ ਤਾਂ ਆਪਣੇ ਹੱਥ
ਆਪਣੇ ਹਾਂ।
ਆਉਂਦੇ ਹੋਏ ਮੈਨੂੰ ਪਾਣੀ ਦਾ ਗਲਾਸ ਵੀ ਲੈਣ ਫੜੋ।
ਮੜ ਜਾ ਦੇਖ ਲਈਏ ਦੇਖੋ ਤਾਂ ਸਰਦਾਰ ਜੀ ਅੰਦਰ ਮੜ ਜਾ ਜਾ ਕੇ।
ਦੇਖ ਦੇਖ।
ਵੈਸੇ
ਅੰਦਰ ਲਾਈਟ ਵੀ ਘੱਟ ਹੋਣੀ ਆ।
ਕੋਈ ਨਹੀਂ ਦੇਖੀਏ।
ਦੇਖ ਦੇਖ ਲੈ ਪੁੱਤ ਦੇਖ ਲੈ।
ਟੈਸਟ
ਖੁਸ਼ਬੂ ਆ ਗਈ ਮੇਰੇ ਕੋਲ।
ਥੱਲੇ ਤੇ ਕੱਪ ਬੋਰਡ ਖੋਲੋ ਸਾਰਾ ਕੁਝ ਚੈੱਕ ਕਰੋ।
ਨਹੀਂ।
ਸੌਦੇ ਸੁੱਦੇ ਦੇਖ ਲਓ ਕਿ ਦੇਖੀ ਜੈਸਮੀਨ ਸੌਦੇ ਦੇਖੀ।
ਜੈਸਮੀਨ ਸੌਤੇ ਦੇ ਲਗਵਾ ਲਈ ਵਿੱਕੀ ਕਹਿੰਦਾ।
ਇਹ ਤਾਂ ਟੇਬਲ ਆ ਆਪਾਂ ਨੇ ਵਿੱਚ ਉਹ ਫੱਟੀ ਲਵਾ ਲੈਣੀ।
ਫੱਟੀ ਲਵਾ ਲੂੰਗੇ ਹਨਾ
ਆ ਹੁਣ ਨਾ ਜਿਵੇਂ ਹੁਣ ਮਿਸਤਰੀ ਲੱਗਿਆ ਹੋਇਆ ਫੱਟੀ ਚ ਖਲਾਉਣੀ ਅਸੀਂ ਇਹ ਸਾਫ਼ ਕਰਨ ਨੂੰ।
ਐਦਾਂ ਫੱਟੀ ਲੱਗਣੀ ਹੈ ਹਨਾ।
ਜਾਮ ਆ ਇਹ ਵਿੱਚ ਪੂਰੀ।
ਹਾਂਜੀ ਹਾਂ।
ਆਹੋ ਆ ਵੀ ਠੀਕ ਆ ਦੇਖੋ
ਹੁਣ ਤਾਂ ਟਾਇਰਾਂ ਵਾਲੇ ਲੱਗਣ ਲੱਗੇ ਮਾਸੀ ਉਹ ਟਾਇਰ ਆ ਉਹਦੇ ਥੱਲੇ ਬਾਹਰ ਆ ਜਾਂਦੇ ਉਹ ਜੇ ਸਫਾਈ ਸਫੂਈ ਕਰਨੀ ਹੋਵੇ।
ਆਹੋ ਉਹ ਵੀ ਵਧੀਆ ਹੈ।
ਜੈਕ ਵਾਲੇ।
ਹਾਂਜੀ ਹਾਂ। ਨਹੀਂ ਜੈਕ ਵਾਲੇ ਨਹੀਂ ਉਹਨਾਂ ਦੇ ਥੱਲੇ ਟਾਇਰ ਲੱਗਦੇ ਆ ਜੀ।
ਉਹ ਵੀ ਵਧੀਆ ਬਾਥਰੂਮ ਚ ਹੋ ਜਾਂਦੇ ਆ।
ਹੂੰ ਉਹ ਰੁੜਦੇ ਫਿਰੀ ਜਾਣੇ ਨਿਆਣਿਆਂ ਨੂੰ।
ਨਾ ਨਾ ਉਹ ਵੀ ਵਧੀਆ ਲੱਗੀ ਆ।
ਸਾਡੇ ਦਾ ਰੀਤ ਉਹ ਸਾਡੇ ਦਾ ਰੀਤ ਕੱਪੜੇ ਵਾਲਾ ਸਟੈਂਡ ਨਹੀਂ ਛੱਡਦੀ ਆ ਕਿੱਥੇ ਛੱਡਣੇ ਤੇ
ਇੱਧਰ ਨੂੰ ਮੈਂ ਪਾਣੀ ਪੀ ਲਾ ਮਾੜਾ ਜਿਹਾ।
ਇਹੋ ਜਿਹੀ ਵੀ ਠੀਕ ਆ ਜੀ ਵੈਸੇ।
ਹਾਂ ਇਹ ਵੀ ਠੀਕ ਹੈ।
ਕਿਆ ਕਹਿੰਦਾ ਔ ਰਵਿੰਦਰ ਐ ਤਾਂ ਜਿਹੜੀ ਪੀੜੀ ਆ ਬਾਹਰ ਚੁੱਲ੍ਹੇ ਮੂਹਰੇ ਉਹਨੂੰ ਟਾਇਰ ਲਾਉਣ ਨੂੰ ਫਿਰਦੇ ਆ।
ਹਾਂਜੀ ਹਾਂ। ਹਾਂਜੀ।
ਉਹ ਸਾਲੀ ਪਰ ਪਰ ਪਰ
ਦੇਖ ਲਿਓ ਹੁਣ ਤੁਸੀਂ।
ਪਾਣਾ ਪਾਣੀ ਲੈ ਲਾ।
ਹਾਂ ਇਹਨਾਂ ਨੂੰ ਖੋਲ ਕੇ ਨਾ।
ਆ ਹੈ ਨਾ।
ਹਾਂ ਆ ਦੇਖੋ। ਇੱਥੇ ਜਾ ਕੇ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਹੁਣ ਇਹਨੂੰ ਕੱਸ ਦੋ ਇੱਥੇ ਤੇ ਸਫਾਈ ਹੋ ਜਾਂਦੀ ਆ।
ਹਾਂ। ਹੋਰ ਹੋ ਗਿਆ
ਕੋਈ ਨਹੀਂ
ਲੱਗ ਗਈ?
ਲਾਇਓ ਮਾਸੀ ਜਿੱਧਰ ਨੂੰ
ਮੈਂ ਨਹੀਂ ਲਾ ਸਕਦੀ ਚਾਚਾ ਹੀ ਲਾਊ।
ਯਾਰ ਕਿਆ ਹੈ ਉਈਓ ਛੱਡ
ਤੂੰ ਲਾ ਦੇ ਜੇ ਤੈਨੂੰ ਪਤਾ ਕਿੱਧਰ ਨੂੰ ਲੱਗਦੀ।
ਲੈ ਲਾੜੀ ਲਾੜੀ ਨਹੀਂ ਕਦੇ ਨੇ ਵੀ ਉਹ ਚੀਮਣੀ
ਲਾਈ ਮੈਂ ਵੀ ਨਹੀਂ ਕਦੇ ਇਹਦੇ ਉੱਪਰ ਨੂੰ ਆ ਲੋ
ਫੇਰ ਹਾਂ ਹੁਣ ਲੱਗੀ ਆ ਛੱਡ ਦੇ।
ਉਹ ਔਖੀ ਜਾਂਦੀ
ਲੈ।
ਯਾਰ ਟੈਟ ਤਾਂ ਕਰੋ ਦੇਖੋ ਥੱਲੇ ਤੇ ਵੀ ਹੱਥ ਮਾਰੋ ਮੇਰਾ ਹੱਥ ਜਾਂਦਾ ਉੱਥੇ।
ਲੈ ਛੱਡ ਦੇ।
ਲੱਗੀ
ਵਿੱਚ ਤਾਂ ਫਸਾਓ ਹਾਂ ਇੱਧਰ ਤੇ ਵੀ
ਛੱਡ ਬਸ ਜੀ ਛੱਡ ਇੱਕ
ਕੋਈ ਨਾ ਖੁੱਲ ਜਾਣ ਤਾਂ ਹੋ ਜੂ।
ਇੱਧਰ ਦੇ ਵਿੱਚ ਫਸਾਓ। ਚਲੋ।
ਹੁਣ ਲੱਗੀ ਆ।
ਹਾਏ ਥੱਕ ਗਈ ਮੈਂ।
ਆ ਵੀ ਬਾਹਰੇ ਪਿਆ ਸੀ।
ਹੂੰ ਇਹ ਹੋ ਜੂ ਬਾਅਦ ਚ ਸੈੱਟ ਹੋ ਜੂ।
ਇਹਦੇ ਨਾਲ ਦੇ ਹੀ ਠੀਕ ਆ ਮੈਂ ਕਹਿੰਦਾ ਜਸਮੀਨ ਹਨਾ।
ਕਲਰ ਵੀ ਠੀਕ ਹੈ ਨਾਲ ਛੇਤੀ ਨਾ ਮੈਲਾ ਜੇ ਲੱਗਦਾ
ਹਾਂ ਮੈਲਾ ਨਹੀਂ ਹੁੰਦਾ।
ਇਹ ਜਿਹੇ ਮੇਰੇ ਬੈੱਡ ਦੇ ਕਲਰ
ਨਹੀਂ ਐ ਜੇ ਤੁਹਾਡਾ ਫ੍ਰਿਜ ਦਾ ਕਲਰ ਆ ਜਿੱਦਾਂ ਦਾ
ਹਾਂ ਫਰਿੱਜ ਵੀ ਸੇਮ ਹੈ ਸਹੀ ਗੱਲ ਆ। ਹਾਂ।
ਬੰਦ ਕਰ ਦੋ ਬੰਦ ਕਰ ਦੋ।
ਬੰਦ।
ਕਿਉਂ ਬੰਦ ਕਰਨ ਨੂੰ ਕਿਹਾ ਸਾਫ਼ ਹੈ ਫ੍ਰਿਜ
ਨਾ ਗੰਦੇ ਦੀ ਨਹੀਂ ਗੱਲ ਕਰਦੀ ਵੈਸੇ ਕਹਿੰਦੀ ਬੰਦ ਕਰ
ਉਹ ਗੈਸ ਨਿਕਲ ਜੂਗੀ।
ਇਹ ਆਹ ਵਾਲਾ ਜਸਮੀਨ ਜ਼ਿਆਦਾ ਵਾ।
ਗੈਸ ਨਿਕਲ ਜੂਗੀ ਬੰਦ ਕਰ ਦੋ।
ਲੈ
ਚਾਚਾ ਕਹਿੰਦਾ।
ਦੇਖਿਓ ਮੈਂ ਚਾਰ ਵਾਰੀ ਗਿਆ ਹੁੰਦੀ ਆ
ਨਾ ਨਾ ਮਹਿੰਗਾ ਫਰਿੱਜ 40000 ਦਾ।
ਵਧੀਆ
40000 ਦਾ ਫਰਿੱਜ ਆ ਪਤਾ? ਹਾਂ।
ਨਹੀਂ ਵੀ ਕਿਤੋਂ ਕਿਤੇ ਦੇ ਖੋਲਦਾ ਮੈਂ ਜੇ ਚੀਜ਼ ਕੱਢਣੀ ਹੁੰਦੀ ਆ।
ਮੈਂ ਖੋਲਦਾ ਹੀ ਨਹੀਂ ਮੈਂ ਚੀਜ਼ ਨਹੀਂ ਕੱਢਦਾ ਫਰਿੱਜ ਦਾ।
ਦੱਸ ਵਿਚਾਰਾ ਨਾ ਦੁੱਧ ਕੱਢਦਾ ਨਾ ਮਲਾਈ ਕੱਢਦਾ ਨਾ ਦਹੀਂ ਕੱਢਦਾ
ਕਹਿੰਦਾ ਗੈਸ ਨਿਕਲ ਜੂਗੀ ਖੋਲਿਓ ਨਾ।
ਉਹ ਨਹੀਂ।
ਭਾਈ ਇੱਥੇ ਤਾਂ ਇਹ ਕੰਮ ਰੋਲੀ ਚੱਲੀ ਜਾਣੀ ਕਿਆ ਕਰੀਏ।
ਹੁਣ ਕਾਮਾ ਰੌਲੀ ਦੇ।
ਮੈਂ ਕਿੱਥੇ ਜਾਵਾਂ?
ਇਹ- ਇਹ- ਇਹਦੇ ਤਾਂ ਮੁੱਲ ਆ ਸਾਰਾ।
ਇੱਥੇ ਤੇ ਕਮਰ ਵਾਲੀ ਬੋਲਦੀ
ਓਹੋ ਸਮਝਦੇ ਨਹੀਂ ਮੇਰਾ ਮਨ ਚੁੱਪ ਹੋਈ ਜਾਂਦਾ।
ਅੱਛਾ ਕੋਈ ਕੋਈ ਨੀ।
ਹਾਂ ਕੋਈ ਚੱਕਰ ਨਹੀਂ ਹੈ।
ਬਈ ਉੱਥੇ ਸ਼ਾਂਤੀ ਹੈ ਸਾਰਿਆਂ ਦੀ ਸਾਡੇ ਬੋਲ ਬਹੁਤ ਬੜੇ ਬੜੇ ਨੇ
ਉੱਥੇ ਤਾਂ ਮੈਂ ਕਮਰੇ 'ਚ ਪੈ ਜਾਂਦੀ ਹਾਂ ਬਸ ਚੁੱਪ ਕਰਕੇ ਤੂੰ ਆਪੇ ਆਪ ਹੀ ਲੜੀ ਜਾਓ ਜੋ ਮਰਜ਼ੀ ਹੋਈ ਜਾਵੇ।
ਲੜਦੇ ਵੀ ਆ ਉੱਥੇ ਦੱਸ।
ਹਾਏ ਦੱਸ ਅੱਜ ਪਤਾ ਲੱਗਿਆ
ਬਸ ਹੋਈ ਜਾਵੇ ਮੰਮੀ ਪਾਪੇ ਦਾ ਬਥੇਰਾ ਜੁੱਧ ਲੜਦਾ।
ਚਲੋ ਉਹ ਤਾਂ ਨਾਲੇ ਤੀਵੀਂ ਦਾ
ਉਹ ਸ਼ਾਮ ਨੂੰ
ਨਹੀਂ
ਹੈ।
ਪਤਾ ਲੱਗਦਾ ਹੁੰਦਾ ਮੈਨੂੰ ਕਈ ਵਾਰ ਸਵੇਰੇ ਕਿਹੜੀ ਗੱਲ ਪਿੱਛੇ ਲੜਾਈ ਹੋਈ।
ਮਾਲਕ ਤੀਵੀਂ ਦਾ ਦੁੱਧ ਉਹਦੇ ਵਿੱਚ ਨਹੀਂ ਬੋਲੀ
ਹਾਂ।
ਉਹਨੂੰ ਤਾਂ ਉਹਨੂੰ ਤਾਂ ਜੁੱਧ ਮੰਗਣੀ ਦਾ ਵੀ ਨਹੀਂ।
ਨਹੀਂ ਆਏ।
ਉਹ ਤਾਂ ਥੋੜਾ
ਯਾਰ
ਆ ਆ ਹੋਣਾ ਜ਼ਰੂਰੀ ਹੁੰਦਾ ਨਾਲੇ।
ਹਾਸੀ ਮਖੌਲ ਹੁੰਦਾ। ਹਾਂਜੀ ਹਾਂ।
ਐ ਥੋੜਾ ਨਿਆਣਾ ਤਾਂ ਮੇਰੀ ਮੰਮੀ ਦਾ ਪਾਪੇ ਦਾ ਹੋਵੇ ਤਾਂ
ਹੋਰ ਕਿਆ?
ਉਹਦਾ ਹਾਸੀ ਮਖੌਲ।
ਘਰ ਦੇ ਵਿੱਚ ਦੋ ਭਾਂਡੇ ਹੋਣਗੇ ਤਾਂ ਹੀ ਖੜਕਦੇ ਆ।
ਖੜਕ ਕਰੂੰਗੇ ਤਾਂ ਹੀ।
ਖੜਕ ਹਾਂ ਜੀ ਹਾਂ।
ਜੇ ਭਾਂਡੇ ਹੀ ਨਾ ਹੋਣਾ।
ਇੱਧਰ ਵਿਚਾਰੇ ਨੇ ਨਾ ਦਰਵਾਜ਼ਾ ਕੁੱਟ-ਕੁੱਟ ਕੇ ਆਪਣਾ ਹੱਥ ਤੇ ਸੱਟ ਖਾ ਲਈ ਸੀਖਾਂ ਡੱਬੀ ਲੱਗੀ
ਕਿਆ ਕਿ ਇੱਧਰ ਮਾਰੀ ਜਾਂਦੀ ਆ। ਇੱਧਰ ਹੈ ਭਾਂਡੇ ਹੀ ਇਹੋ ਜਿਹੇ ਸਾਲੇ ਨਾ ਸਾਲੇ ਤੇ ਚਿੱਬ ਪੈਂਦਾ ਖੜਕਦੇ
ਤੇ ਲੜਾਈ ਹੁੰਦੀ ਆ ਸੰਦੀਪ ਭਾਂਡੇ ਭੰਨਦੇ
ਕਿਹੜੇ ਭਾਂਡੇ ਕਿਹੜੇ ਭਾਂਡੇ
ਜਦ ਸਾਡੀ ਥੋੜੀ ਬਹੁਤੀ ਬਹਿਸ ਹੋ ਜਾਵੇ ਫਿਰ ਨਾ ਨਹੀਂ ਤਾਂ ਅੱਛੇ ਭਾਂਡੇ ਧੋਂਦੀ ਆ ਨਾ ਆਰਾਮ ਨਾਲ ਛਿੰਕ ਤੇ ਪਤਾ ਵੀ ਨਹੀਂ ਲੱਗਦਾ। ਟੂਟੀ ਦੀ ਆਵਾਜ਼ ਦਾ ਪਤਾ ਲੱਗੂਗਾ ਵੀ ਟੂਟੀ ਖੁੱਲੀ ਛੱਡੀ ਵੀ ਹੈ। ਉਹ ਮੈਂ ਇੱਧਰ ਤੇ ਕਹਿ ਦੂੰਗਾ ਸੰਦੀਪ ਪਾਣੀ ਘਟਾ ਪ੍ਰੈਸ਼ਰ ਘਟਾ ਲਾ ਥੋੜਾ ਜਿਹਾ। ਜਿੱਦਣ ਪਾਰਾ ਆਇਆ ਹੁੰਦਾ ਉਦੋਂ ਟੂਟੀ ਦੀ ਆਵਾਜ਼ ਸੁਣਦੇ ਭਾਂਡੇ ਜ਼ਰੂਰ ਸੁਣਦੇ ਆ ਖੜਕਦੇ ਧੜ ਧੜ ਆਏ ਮਾਰਦੀ ਇੱਧਰ ਤੇ ਮਾਰ ਕੇ ਦੂਆ ਛਿੱਕ ਤੇ ਭਗਾ ਕੇ ਮਾਰਨਾ। ਉੱਧਰ ਤੋਂ ਤੋਂ ਕਹਾਂ ਛਿੱਕ ਤੇ ਭਗਾ ਕੇ ਮਾਰਨਾ। ਉਦੋਂ ਭਾਂਡਿਆਂ ਨੂੰ ਵੀ ਪਤਾ ਲੱਗ ਜਾਂਦਾ ਵੀ ਅੱਜ ਇੱਕ ਬੀਪੀ ਵਧਿਆ ਪਿਆ।
ਐ ਥੋੜਾ ਜਿਹਾ ਗੱਲਾਂ
ਵੀ ਵਧੀਆ।
ਨੀ ਚਿੱਬ ਪਿਆ ਕੋਈ ਭਾਂਡੇ 'ਚ
ਚਿੱਬ ਵਾਲੇ ਮੈਂ ਲਿਆ ਦੇਣੇ ਚੱਕ ਕੇ ਵੀ ਹੈਗੇ ਚਿੱਬ ਪਏ ਹੋਏ। ਹੁਣ ਚੱਲ ਮੈਂ ਹੁਣ ਭਾਈ ਕਹਿੰਦਾ ਨਹੀਂ ਕੋਈ ਨੂੰ ਵੀ ਤਾਂ ਗੁੱਸੇ 'ਚ ਬੰਦਾ ਬਹੁਤ ਕੁਛ ਕਰ ਦਿੰਦਾ ਵੀ ਚੱਲ ਇੰਨੀ ਆ ਵੀ ਭਾਂਡਿਆਂ ਦੇ ਚ ਭਾਂਡਿਆਂ 'ਚ ਚਿੱਬ ਚੁੱਬ ਪਾ ਕੇ ਸਾਰ ਦਿੰਦੀ ਆ, ਇੱਧਰ ਨਹੀਂ
ਹਾਂ।
ਹਾਂ ਬਸ ਇੰਨਾ ਕੁ ਹੋ ਗਿਆ ਤੇਰਾ।
ਚਿੱਬ ਪਾਉਂਦੀ ਹੈਗੀ।
ਅੱਜ।
ਮਾਸੀ ਨੂੰ।
ਮੈਂ ਬਸ ਮਾਸੀ ਦੀ ਹੋਰ ਬੇਇੱਜ਼ਤੀ ਬਰਦਾਸ਼ਤ ਨਹੀਂ ਕਰ ਸਕਦੀ ਇਸ ਕਰਕੇ ਵੀਡੀਓ ਇੱਥੇ ਤੱਕ ਸੀ ਜੀ। ਲਾਈਕ ਕਰ ਦਿਓ ਸ਼ੇਅਰ ਕਰ ਦਿਓ ਕਮੈਂਟ ਕਰ ਦਿਓ ਮੈਨੂੰ ਬਹੁਤ ਦੁੱਖ ਹੋ ਰਿਹਾ ਮੇਰੀ ਮਾਸੀ ਨੂੰ ਸਾਰੇ ਹੋਰ ਇਸ
ਆਏ ਹਾਏ।
ਸੁਣ ਸੁਣ।
ਤਰ੍ਹਾਂ ਬੋਲਦੇ ਆ।
ਕੋਈ ਨਾ ਉਧਰ ਮੈਂ ਤੇਰੀ ਮੰਮੀ ਨੂੰ ਦੱਸ ਥੋੜੀ ਦੇਰ ਤੱਕ।
Bye bye bye
ਆਹ ਕਹਿੰਦੇ ਤੇ ਕੈਮਰਾ ਬੰਦ ਕਰ ਹੋ ਜਾਣ ਦੋ ਫੇਰ ਮੈਂ ਦੱਸਦੀ ਐ ਫੇਰ ਪਤਾ ਲੱਗਦਾ।
ਬਾਏ ਬਾਏ ਜੀ ਬਾਏ।
bye.